ਮੈਨੂੰ ਗੁ- ਗੁ- ਗੁਰੂਆਂ ਦੇ ਘਰ 'ਚ ਵੇਖ ਲਿਆ ਮੈਨੂੰ।
ਕਿ ਜੋ ਮਰਜ਼ੀ ਕਾਰਵਾਈ ਕਰਾ ਦਿਓ,
ਜੋ ਮਰਜ਼ੀ ਜੋ ਮਰਜ਼ੀ ਕਾਰਵਾਈ ਕਰ ਦੇ।
ਠੀਕ ਆ। ਆ ਜਾ, ਬੈਠੋ ਬੈਠੋ। ਇੰਨੀ ਦੂਰੋਂ ਅਸੀਂ ਤੁਹਾਨੂੰ ਮਿਲਣ ਆਏ ਆ, ਤੁਸੀਂ ਭੱਜ ਚ।
ਅਸੀਂ ਮੰਗਦੇ ਨਹੀਂ, ਅਸੀਂ ਚਾਹ ਦਾ ਚਾਹ ਹੁਣ ਪੀ ਕੇ ਆਏ, ਬੈਠੇ ਉਹਦੇ ਕੰਨ ਦੀ ਕੁੜੀ
ਮੈਂ ਕੋਈ ਨੀ, ਮੈਂ ਤੁਹਾਨੂੰ ਵੀਡੀਓ ਦਿਖਾਉਣਾ ਕਿਸੇ ਬੰਦੇ ਦੀ ਮੰਗਦੇ ਦੀ।
ਮੰਗ ਬ੍ਰੈਡ ਸਾਡੇ ਕੋਲ ਇਹੀ ਮੰਗ ਇਹ ਮੰਗ।
ਤੂੰ ਮੰਗਦੀ ਆ, ਤੂੰ ਵੀ ਮੰਗਦੀ ਆ। ਮੈਂ ਹੁਣ ਤਲਾਸ਼ੀ ਕਰਾ, ਇੱਧਰ ਬਹਿ ਜਾ ਖੜੇ, ਤਲਾਸ਼ੀ ਕਰਾਉਣਾ। ਬੀਬੀਆਂ ਹੁੰਦੀਆਂ ਨੇ। ਇਹ ਮੰਗ ਰਹੀਆਂ ਸੀ ਕਿ ਨਹੀਂ ਜੀ ਤੁਸੀਂ? ਨਹੀਂ, ਇੱਕ ਮਿੰਟ, ਗਵਾਹ ਸਾਹਮਣੇ ਗਵਾਹ ਨੇ।
ਅੱਗੇ ਕਹਾਂ ਜਾ ਰਹੀ ਹੈ? ਉਹਨੂੰ ਤਾਂ ਬੁਲਾ ਬੁੜੀ ਨੂੰ। ਹਾਂ, ਰੁਕ ਜਾ।
ਆ ਮੰਗਦੀ ਸੀ
ਵੀਰ ਜੀ, ਤਾਂ ਪੈਰ ਮੇਰਾ ਦੁਖਦਾ ਸੀ, ਚਲ ਮੈंने ਕਿਹਾ ਗੁਰਦੁਆਰੇ ਰੋਟੀ ਰੂਟੀ ਖਾਣੇ ਮੈਂ ਤਾਂ ਆਪ ਮਜਬੂਰ ਹਾਂ।
ਤਾਂ ਮੰਗਣੇ ਇੰਨੀ ਦੂਰ ਆ ਗਈ ਐ। ਘਰ ਵਾਲਾ ਕੀ ਕੰਮ ਕਰਦਾ ਤੇਰਾ?
ਉਹ ਵੀ ਹੈਂਡੀਕੈਪਟਰ, ਨਿਆਣਿਆਂ ਨੂੰ ਛੱਡ ਕੇ ਭੱਜ ਜਾਂਦਾ ਵਿਚਾਰੇ।
ਹੈਂਡੀਕੈਪਟਰ ਨਹੀਂ ਹੁੰਦਾ, ਹੈਂਡੀਕੈਪਟ ਮਤਲਬ ਅਪਾਹਜ ਆ।
ਹਾਂਜੀ।
ਕੀ ਹੋਇਆ ਉਹਦੇ? ਲੱਤਾਂ ਨਹੀਂ ਹੈਗੀਆਂ, ਬਾਹਾਂ ਨਹੀਂ ਹੈਗੀਆਂ, ਕੀ ਪ੍ਰੋਬਲਮ ਆ ਉਹਨੂੰ?
ਦਾਰੂ ਬਹੁਤ ਪੀਂਦਾ ਵੀਰੇ, ਨਿਆਣਿਆਂ ਨੂੰ ਛੱਡ ਕੇ ਚੱਲ ਜਾਂਦਾ।
ਉਹ ਭੈਣੇ ਹੈਂਡੀਕੈਪਟ ਥੋੜ੍ਹੀ ਹੁੰਦਾ, ਸ਼ਰਾਬੀ ਹੁੰਦਾ।
ਹਾਂਜੀ।
ਜਿਹੜਾ ਦਾਰੂ ਪੀਂਦਾ ਹੋਵੇ ਉਹਨੂੰ ਹੈਂਡੀਕੈਪਟ ਨਹੀਂ ਕਹਿੰਦੇ, ਉਹਨੂੰ ਸ਼ਰਾਬੀ ਕਹਿੰਦੇ ਹੁੰਦੇ ਨੇ।
ਠੀਕ ਹੈ ਵੀਰੇ।
ਠੀਕ ਆ। ਤੈਨੂੰ ਫੜਿਆ ਮੈਂ ਤੈਨੂੰ ਪਹਿਲਾਂ ਵੀ ਤੈਨੂੰ ਰੋਕਿਆ ਸੀ ਨਾ, ਪਹਿਲਾਂ ਵੀ ਰੋਕਿਆ ਸੀ ਤੈਨੂੰ ਇੱਕ ਵਾਰ।
ਅਸੀਂ ਨਹੀਂ ਰੋਕ ਸਕਦੇ, ਇਹੀ ਰੋਕ ਸਕਦੇ ਨਾ ਮੰਗਣ ਵਾਲਿਆਂ ਨੂੰ।
ਵੀਰੇ ਮੈਂ ਨਾ ਸੁਣ
ਮੈਂ ਸਵੇਰੇ ਇੱਕ ਨੂੰ ਰੋਕ ਕੇ ਆਇਆ, ਮੇਰੇ ਗਲ ਪੈ ਗਈ ਉਹਲੀ ਤੁਹਾਡੀ ਬੰਗਾਲਣ ਉੱਧਰ ਉੱਤੇ।
ਕੌਣ ਫਿਰ ਮੈਂ ਤਾਂ ਨਹੀਂ ਪਈ,
ਮੈਂ ਕਿਹਾ ਵੀ ਮੰਗੋ ਨਾ, ਕਹਿੰਦੀ ਤੂੰ ਕੌਣ ਹੋਣਾ ਕਹਿਣ ਵਾਲਾ, ਮੈਨੂੰ ਐ ਕਹਿੰਦੀ।
ਫਿਰ ਮੈਂ ਤਾਂ ਨਹੀਂ ਅੰਕਲ ਵੀ ਮੈਂ
ਵਾਲੇ ਆ ਜਾਣੇ, ਤੈਨੂੰ ਫੜ ਲੈਣੇ। ਕਹਿੰਦੇ ਮੈਂ ਰੋ- ਵੈਸੇ ਹੀ ਮੱਥਾ ਟੇਕਣਾ, ਚਾਹ ਪੀਣ ਆਈ ਆ। ਰੋਜ਼ ਇਹਨੂੰ ਕਹਿੰਦਾ, ਮੈਂ ਕਿਹਾ ਤੂੰ ਨਾ ਆਇਆ ਨਾ, ਨਹੀਂ ਮੰਨਦੀ ਹੈਗੀ।
ਮੰਗਦੀ ਆ ਵੀਰੇ।
ਫਿਰ ਰੋਟੀ ਚਾਹ ਤਾਂ ਲੈਣ ਆਉਂਦੇ ਆ ਵੀਰੇ।
ਅਸੀਂ ਲੁਧਿਆਣੇ ਤੋਂ ਗਾਹਾਂ ਕੁਹਾੜੇ ਕੋਲ ਬੈਠੇ ਸੀ, ਲੁਧਿਆਣੇ ਵਾਲੀ ਸਾਈਡ।
ਉਹ ਵੀਰਾ ਰੋਟੀ ਚਾਹ ਲੈਣ
ਆਹ ਦੇਖੋ, ਸਾਨੂੰ ਉਰੋਂ ਵੀਡੀਓ ਭੇਜੀਆਂ ਨੇ ਬੰਦੇ ਨੇ।
ਤੇ ਰੋਟੀ ਪਾਣੀ ਖਾ ਕੇ ਮੈਂ ਇੱਧਰ ਨੂੰ ਆਂਦੇ ਆਂਦੇ ਚੱਲ ਹੌਲੀ ਹੌਲੀ।
ਬੀਬੀ, ਰੋਟੀ ਪਾਣੀ ਤਾਂ ਤੁਹਾਨੂੰ ਕੋਈ ਰੋਕਦਾ ਹੀ ਨਹੀਂ। ਹੁਣ ਇੰਨੇ ਜਣੇ ਹੋਰ ਜਾਂਦੇ ਨੇ, ਸਾਡੇ ਜਿਹੜੇ ਪ੍ਰਵਾਸੀ ਨੇ ਉਹ ਵੀ ਆਉਂਦੇ ਨੇ, ਕਦੇ ਕਿਸੇ ਨੂੰ ਕਿਹਾ ਹੋਵੇ, ਕੋਈ ਕਹਿ ਦੇਵੇ ਕਿਸੇ ਨੂੰ ਊਂ ਵੀ ਉਂਗਲ ਵੀ ਲਾਈ ਹੋਵੇ, ਪਰ ਜਿਹੜਾ ਤੁਸੀਂ ਆਹ ਕੰਮ ਕਰਦੇ ਹੋ ਇਹ ਤਾਂ ਸਾਡੇ ਮਰਿਆਦਾ ਹੀ ਨਹੀਂ ਹੈਗੀ।
ਕੋਈ
ਇੱਥੇ ਵੱਡੇ ਸਾਹਿਬਜ਼ਾਦੇ ਕੌਮ ਦੀ ਚੜ੍ਹਦੀ ਕਲਾ ਲਈ ਸ਼ਹੀਦ ਹੋਏ ਸੀਗੇ, ਤੁਸੀਂ ਉਹੀ ਸਾਡੀ ਉਰੇ ਬਦਨਾਮੀ ਕਰਦੇ ਹੋ ਬੈਠ ਕੇ, ਹੈਂ।
ਅਸੀਂ ਨਹੀਂ ਕਰਦੇ ਵੀਰੇ ਬਦਨਾਮੀ।
ਉਹੀ ਧਰਤੀ ਤੇ ਜਿੱਥੇ ਚੜ੍ਹਦੀ ਕਲਾ ਲਈ ਗੁਰੂ ਸਾਹਿਬ ਨੇ ਆਪਣੇ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾ ਲਏ, ਇੰਨੇ ਆਪਣੇ ਪੁੱਤਾਂ ਤੋਂ ਜ਼ਿਆਦਾ ਪਿਆਰੇ ਸਿੰਘ ਸ਼ਹੀਦ ਕਰਾ ਲਏ, ਤੁਸੀਂ ਉਸੇ ਧਰਤੀ ਤੇ ਆ ਕੇ ਉਹ ਕਰਨ ਲੱਗੇ, ਸ਼ਹੀਦਾਂ ਦੀ ਧਰਤੀ ਤੇ ਉਰੇ ਬਦਨਾਮ ਕਰਨ ਲੱਗੇ ਸਾਨੂੰ। ਅਸੀਂ ਤੇਰੇ ਦੁਸ਼ਮਣ ਨਹੀਂ ਹੈਗੇ, ਅਸੀਂ ਇਹਨਾਂ ਨੂੰ ਚਾਈਲਡ ਹੈਲਪਲਾਈਨ ਭੇਜ ਦਿੰਦੇ ਹਾਂ, ਸਰਕਾਰ ਪਾਲ ਲੂਗੀ, ਸਰਕਾਰ ਪੜ੍ਹਾ ਲਿਖਾ ਵੀ ਦਊ, ਤੇਰੇ ਨਾਲੋਂ ਵਧੀਆ ਪਾਲੂਗੀ ਇਹਨੂੰ।
ਮੈਂ ਤਾਂ ਅੱਜ ਤੋਂ ਬਾਅਦ ਮੰਗੂੰਗੀ ਨਹੀਂ, ਮੈਂ ਆਪਣਾ ਸਮਾਨ ਹੀ ਵੇਚ ਲੂੰਗੀ।
ਬੋਲ, ਗੱਲ ਕਰ।
ਸਮਾਨ
ਬੱਚਿਆਂ ਦੇ ਨਾਂ ਤੇ ਭੀਖ ਮੰਗਦੇ ਨੇ ਨਾ, ਜਾਂ ਬੱਚਿਆਂ ਨੂੰ ਨਾਲ ਲੈ ਕੇ, ਇਹ ਗੁਨਾਹ ਗਾ ਬਹੁਤ ਵੱਡਾ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਜੇ ਤੂੰ ਲੈ ਕੇ ਜਾਂ ਉਹਦੇ ਨਾਂ ਤੇ ਜਾਂ ਉਹਨੂੰ ਨਾਲ ਲੈ ਕੇ ਕੋਈ ਕੰਮ ਕਰ ਰਹੀ ਆ, ਬੇਸ਼ੱਕ ਤੂੰ ਲੇਬਰੇ ਕਰ ਰਹੀ ਆ, ਉਹ ਵੀ ਨਹੀਂ ਕਰਾ ਸਕਦੀ ਤੂੰ ਤਾਂ ਇਹਨੂੰ। ਇਹ ਤੂੰ ਐਂ ਦੱਸ, ਕਿੰਨੀ ਉਮਰ ਇਹਦੀ ਬੱਚੇ ਦੀ?
ਇਹਦੀ ਇਹਦੀ ਮੰਮਾ ਤਾਂ ਘਰੇ ਆ ਵੀਰੇ, ਰੋਟੀ ਖਾਣ ਆਏ ਸੀ ਅਸੀਂ।
ਕਿੰਨੀ ਉਮਰ ਆ? ਉਮਰ ਤਾਂ ਹੋਊਗੀ।
ਇਹਦੀ ਹੋਊਗੀ।
ਇਹ ਤੇਰਾ ਜਵਾਕ ਨਹੀਂ?
ਇਹ ਮੇਰੀ ਭਾਣਜੀ ਹੈ।
ਇਹ ਵੀ ਬਹੁਤ ਰੈਕਟ ਚੱਲਦਾ ਜੀ, ਇਹ ਕਿਰਾਏ ਵਾਲਾ ਵੀ ਚੱਲਦਾ ਜੀ।
ਇਹ ਰੋਟੀ ਖਾ ਕੇ ਆਏ।
ਅਸੀਂ ਅਸੀਂ ਕੱਲ ਪਰਸੋਂ ਫੜੀ ਜੀ, ਉਹ ਵੀ ਮੰਗਦੀ ਫਿਰਦੀ, ਜਵਾਕ ਗੋਦੀ 'ਚ ਚੱਕਿਆ, ਉਹਨੂੰ ਉਮਰ ਹੀ ਨਹੀਂ ਪਤਾ ਦੀ।
ਭਾਂਜੀ ਨੂੰ ਲੈ ਕੇ ਘੁੰਮੀ ਜਾ ਰਹੀ ਨਾਲ।
ਐਂ ਦੱਸ, ਮੈਨੂੰ ਪਛਾਣਦੀ ਆ?
ਮੈਂ ਪਛ- ਮੈਨੂੰ ਕੀ ਪਤਾ ਭਾਈ, ਪ- ਮੇਰੇ ਪਛਾਣ ਚ ਨਹੀਂ ਆਉਂਦਾ।
ਤੈਨੂੰ ਯਾਦ ਆ ਹੜ੍ਹਾਂ ਤੋਂ ਪਹਿਲਾਂ ਤੈਨੂੰ ਉਰੇ ਰੋਕਿਆ ਸੀ ਵੀ ਭੀਖ ਨਾ ਮੰਗਿਆ ਕਰ,
ਹਾਂ ਹਾਂ
ਹੁਣ ਯਾਦ ਆ ਗਈ।
ਯਾਦ ਆ? ਆ ਗਈ ਯਾਦ?
ਹਾਂ ਭਾਈ।
ਇਹਨੇ ਦੋ ਬੀਬੀਆਂ ਦਿਹਾੜੀ ਤੇ ਰੱਖੀਆਂ ਹੋਈਆਂ ਪੈਸੇ ਇਕੱਠੇ ਕਰਨ
ਪੈਸੇ ਕੋਲ ਕਿਤੇ ਨੇ।
ਨਹੀਂ, ਕਿਹੜਾ ਬੀਬੀ ਨੇ ਸੁਣਾ।
ਨੂੰ।
ਮੈਂ ਗੁਰੂ ਘਰ ਚ ਨਹੀਂ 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 ਪਛਾਣ ਲਿਆ ਸੀ ਨੇ ਮੈंने ਕੋਈ ਕਿਸੇ ਨੇ ਗੁਰੂ ਘਰ ਚ ਰੱਖਿਆ।
ਇਹ ਪੈਸੇ ਮੰਗਦੀ ਆ ਬਾਅਦ ਚ ਉਹਨਾਂ ਨੂੰ। ਆ ਪਛਾਣ ਲਿਆ ਮੈਂ ਹੁਣ ਤੈਨੂੰ। ਚੱਲ ਫਿਰ ਬੀਬੀ, ਅੱਜ ਤੇਰੀ ਪੱਕੀ ਪੈਨਸ਼ਨ ਲਾ ਦਿੰਨੇ ਆ।
ਹਾਂ ਰਾਮ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਆ ਜਾਓ, ਆ ਜਾਓ, ਬੈਠੋ ਬੈਠੋ। ਇੰਨੀ ਦੂਰੋਂ ਅਸੀਂ ਤੁਹਾਨੂੰ ਮਿਲਣ ਆਏ ਆ, ਤੁਸੀਂ ਭੱਜ ਚ।
ਅਸੀਂ ਮੰਗਦੇ ਨਹੀਂ, ਅਸੀਂ ਤਾਂ ਚਾਹ ਦਾ ਚਾਹ ਹੁਣ ਪੀ ਕੇ ਆਏ, ਬੈਠੇ ਆ ਦੁਕਾਨ ਦੀ ਕੁੜੀ।
ਮੈਂ ਕੋਈ ਨੀ, ਮੈਂ ਤੁਹਾਨੂੰ ਵੀਡੀਓ ਦਿਖਾਉਣਾ ਕਿਸੇ ਬੰਦੇ ਦੀ ਮੰਗਦੇ ਦੀ।
ਮੰਗਦੇ ਤੂੰ ਦਿਖਾ ਦੇ ਸਾਨੂੰ ਤਾਂ
ਚੱਲ ਚੱਲ ਜਾਂਦੇ ਵੀਰੇ।
ਬੈਠੋ ਪਹਿਲਾਂ, ਬੈਠੋ ਬੈਠੋ।
ਚਾਹ ਪੀ ਕੇ ਆਉਣੀ। ਤੂੰ ਬਿਠਾ ਲੈ।
ਹੋਰ ਵੀਰੇ, ਅਸੀਂ ਤਾਂ ਮਜਬੂਰ ਹੈ, ਰੋਟੀ ਖਾ ਕੇ ਆਏ ਤੇ ਕਿਆ ਹੋ ਗਿਆ?
ਰੋਟੀ ਖਾ ਕੇ ਆਇਆ। ਆ ਤਾਂ ਹੁਣ ਚਾਹ ਪੀ ਕੇ ਆ ਪੁੱਤ।
ਦੇਖ ਤਾਂ ਲੈ ਵੀਰੇ।
ਹੋਰ
ਕੋਈ ਨਹੀਂ, ਗਲਤੀ ਹੋ
ਤੁਹਾਡੇ ਸਾਰਾ ਕੁਛ ਸਾਡੇ ਕੋਲ ਪਹੁੰਚ ਗਿਆ ਪਹਿਲਾਂ ਤਾਂ ਹੀ ਆਇਆ।
ਹਾਂ, ਰੋਟੀ ਖਾ ਕੇ ਆਇਆ ਪੁੱਤ ਆ ਹੁਣ।
ਕੋਈ ਨਹੀਂ ਵੀਰੇ, ਸੀਸ ਨਹੀਂ, ਕੋਈ ਨਹੀਂ, ਅਸੀਂ ਹੁਣ ਨਹੀਂ ਆਵਾਂ।
ਦੇਖ ਤੇ ਸੰਤੇ ਬੈਠ ਬੈ- ਮੈਂ ਨਹੀਂ ਪੁੱਤ, ਮੈਂ ਤਾਂ ਉਦੋਂ ਦੇ ਸੱਚੀ ਗੱਲ ਦੇਖ ਮੈਂ ਆਂਦੀ ਨਹੀਂ, ਮੈਂ
ਬਹਿ ਜਾ, ਬਹਿ ਜਾ।
ਹਾਂ, ਮੈਂ ਵੀ
ਹੁਣ ਚਾਹ ਪੀ ਕੇ ਆਈ ਆ ਆਦੇ ਬ੍ਰੈਡ ਸਾਡੇ ਕੋਲ।
ਤੂੰ ਮੰਗਦੀ ਆ, ਤੂੰ ਵੀ ਮੰਗਦੀ ਆ।
ਇਹੀ ਮੰਗ ਇਹ ਮੰਗਦੇ ਮੈਂ ਨਹੀਂ ਮੰਗਦੀ।
ਮੈਂ ਹੁਣ ਤਲਾਸ਼ੀ ਕਰਾ, ਇੱਧਰ ਬਹਿ ਜਾ, ਖੜੇ ਤਲਾਸ਼ੀ ਕਰਾਉਣਾ। ਬੀਬੀਆਂ ਹੁੰਦੀਆਂ ਨੇ। ਇਹ ਮੰਗ ਰਹੀਆਂ ਸੀ ਕਿ ਨਹੀਂ ਜੀ ਤੁਸੀਂ?
ਅੱਗੇ ਕਹਾਂ ਜਾ ਰਹੀ ਹੈ?
ਨਹੀਂ, ਇੱਕ ਮਿੰਟ, ਗਵਾਹ ਸਾਹਮਣੇ ਗਵਾਹ ਨੇ।
ਉਹਨੂੰ ਤੂੰ ਬੁਲਾ ਬੁੜੀ ਨੂੰ, ਹਾਂ ਰੁਕ ਜਾ।
ਇਹ ਤੇ ਹੁਣ ਆਈਏ ਚਾਹ ਪੀਣ, ਉਹ ਮੰਗਦੀ
ਆ ਮੰਗਦੀ ਸੀ ਤੂੰ ਮੁੜ ਕੇ ਜੇ ਇੱਧਰ। ਏ ਚੱਲ ਜਾਣ ਦੇ ਇਹਨੂੰ, ਜਾਣ ਦੇ, ਜਾਣ ਦੇ ਇਹਨੂੰ। ਇਹ ਗਾਹਾਂ ਤੋਂ ਨਹੀਂ ਆਉਣਾ ਤੁਹਾਡੇ, ਦੱਸਤਾ।
ਇਹ ਚਾਹ ਪੀਣ ਆਈ ਸੀ।
ਅੱਜ ਬਚ ਗਈਆਂ ਤੁਸੀਂ ਮੌਕੇ ਤੇ।
ਚਲ ਮੈਂ ਉਰੇ ਰਹਿੰਦੀ ਹਾਂ, ਕੋਈ ਮਿਲਣ ਆਈ ਹਾਂ ਮੈਂ ਤਾਂ,
ਨਹੀਂ
ਤੂੰ ਫਿਰ ਐ ਨਾ ਕ- ਕਈ ਦਿਨ ਹੋ ਗਏ ਤੈਨੂੰ ਮੰਗਦੇ ਨੂੰ।
ਹੈਂਡੀਕੈਪਟ ਹੈ। ਚਲ ਮੈਂ ਹੁਣ ਕਮ ਸੇ ਕਮ ਹੁਣ ਨਹੀਂ ਆਉਂਦੀ।
ਹਾਂ,
ਫਿਰ ਵੀਰੇ ਮੈਂ ਤਾਂ ਨਹੀਂ ਉਧਰ ਰਹਿੰਦੀ ਵੀਰ ਜੀ।
ਨਹੀਂ, ਤੁਸੀਂ ਐਂ ਦੱਸੋ, ਤੁਹਾਨੂੰ ਪਹਿਲਾਂ ਐ ਮੈਨੂੰ ਦੱਸ ਵੀ ਤੁਹਾਨੂੰ ਕਿਹਾ ਕਿਹਨੇ ਵੀ ਇੱਥੇ ਮੰਗਿਆ ਕਰੋ ਗੁਰਦੁਆਰੇ ਦੇ ਬਾਹਰ?
ਵੀਰੇ ਇਸ ਵੀਰੇ ਸਾਨੂੰ ਕਿਸੇ ਨੇ ਨਹੀਂ ਕਿਹਾ, ਗਲਤੀ ਹੋ ਗਈ।
ਕੀ ਨਾਮ ਕੀ ਹੈ ਤੇਰਾ?
ਮੂਰਤੀ।
ਹੈਂ?
ਮੂਰਤੀ।
ਕਿਹੜੀ ਮੂਰਤੀ? ਕਿੱਥੇ ਦੀ ਮੂਰਤੀ ਆ?
ਲੋਹੜੀ ਚ ਆਏ ਹੋਏ ਸੀ ਮਿਲਣ ਵੀਰੇ।
ਕਿੱਥੇ ਦੀ ਰਹਿਣ ਵਾਲੀ ਆ ਪਿੱਛੋਂ?
ਸਰਹੰਦ।
ਪਿੱਛੋਂ ਕਿੱਥੇ ਦੀ ਰਹਿਣ ਵਾਲੀ ਆ?
ਸਰਹੰਦ ਰਹਿਣ ਵਾਲੇ।
ਨਹੀਂ, ਪਿੱਛੋਂ ਯੂਪੀ ਤੋਂ, ਬਿਹਾਰ ਤੋਂ, ਕਿੱਥੋਂ? ਮੱਧ ਪ੍ਰਦੇਸ਼ ਤੋਂ?
ਉੱਥੇ ਨਹੀਂ ਰਹਿੰਦੇ, ਸਰਹੰਦ ਰਹਿੰਦੇ ਵੀਰ ਜੀ। ਤਾਂ ਪੈਰ ਮੇਰਾ ਦੁਖਦਾ ਸੀ, ਚਲ ਮੈंने ਕਿਹਾ ਗੁਰਦੁਆਰੇ ਰੋਟੀ ਰੂਟੀ ਖਾਣ ਮੰਗਣ ਨਹੀਂ ਆਈ ਸੀ।
ਤਾਂ ਮੰਗਣ ਇੰਨੀ ਦੂਰ ਆ ਗਈ ਐ। ਕਾਹਦੇ ਤੇ ਆਈਆਂ?
ਹਾਂਜੀ।
ਕਾਹਦੇ ਤੇ ਆਈਆਂ?
ਇੱਥੇ ਮਿਲਣ ਆਏ ਸੀ ਲੋਹੜੀ ਨੂੰ।
ਕਾਹਦੇ ਤੇ ਆਈਆਂ? ਕਿਸੇ ਚੀਜ਼ ਤੇ ਤਾਂ ਆਈ ਹੋਵੇਂਗੀ ਸਰਹੰਦ ਤੋਂ ਉਰੇ।
ਬੱਸ ਤੇ ਆਏ ਸੀ ਵੀਰ ਜੀ।
ਬੱਸ ਤੇ ਆਈ ਸੀਗੀ। ਕਦੋਂ?
ਆਏ ਸੀ, ਦੋ ਚਾਰ ਦਿਨ ਹੋ ਗਏ।
ਅੱਛਾ, ਨਹੀਂ ਮਤਲਬ ਤੁਹਾਡਾ ਮੇਨ ਕੰਮ ਇਹੀ ਆ ਭੀਖ ਮੰਗਣ ਦਾ, ਕੋਈ ਹੋਰ ਸਾਈਡ ਬਿਜ਼ਨਸ ਵੀ ਹੈਗਾ ਕੋਈ?
ਨਹੀਂ ਵੀ ਨਹੀਂ ਮੰਗਦੇ ਵੀਰ ਜੀ, ਮੈਂ ਤਾਂ ਆਪ ਮਜਬੂਰ ਹਾਂ।
ਅੱਛਾ, ਘਰ ਵਾਲਾ ਕੀ ਕੰਮ ਕਰਦਾ ਤੇਰਾ?
ਉਹ ਵੀ ਹੈਂਡੀਕੈਪਟਰ, ਨਿਆਣਿਆਂ ਨੂੰ ਛੱਡ ਕੇ ਭੱਜ ਜਾਂਦਾ ਵਿਚਾਰੇ।
ਹੈਂਡੀਕੈਪਟਰ ਨਹੀਂ ਹੁੰਦਾ, ਹੈਂਡੀਕੈਪਟ ਮਤਲਬ ਅਪਾਹਜ ਆ?
ਹਾਂਜੀ।
ਕੀ ਹੋਇਆ ਉਹਦੇ? ਲੱਤਾਂ ਨਹੀਂ ਹੈਗੀਆਂ, ਬਾਹਾਂ ਨਹੀਂ ਹੈਗੀਆਂ, ਕੀ ਪ੍ਰੋਬਲਮ ਆ ਉਹਨੂੰ?
ਦਾਰੂ ਬਹੁਤ ਪੀਂਦਾ ਵੀਰੇ, ਨਿਆਣਿਆਂ ਨੂੰ ਛੱਡ ਕੇ ਚੱਲ ਜਾਂਦਾ।
ਉਹ ਭੈਣੇ ਹੈਂਡੀਕੈਪਟ ਥੋੜ੍ਹੀ ਹੁੰਦਾ, ਸ਼ਰਾਬੀ ਹੁੰਦਾ।
ਹਾਂਜੀ।
ਜਿਹੜਾ ਦਾਰੂ ਪੀਂਦਾ ਹੋਵੇ ਉਹਨੂੰ ਹੈਂਡੀਕੈਪਟ ਨਹੀਂ ਕਹਿੰਦੇ, ਉਹਨੂੰ ਸ਼ਰਾਬੀ ਕਹਿੰਦੇ ਹੁੰਦੇ ਨੇ।
ਠੀਕ ਹੈ ਵੀਰੇ।
ਠੀਕ ਆ, ਤੂੰ ਐ ਦੱਸ ਵੀ ਉਹ ਕੰਮ ਨਹੀਂ ਕਰਦਾ?
ਕੰਮ ਨਹੀਂ ਕਰਦਾ, ਨਿਆਣਿਆਂ ਨੂੰ ਛੱਡ ਕੇ ਭੱਜ ਜਾਂਦੇ ਵੀਰੇ।
ਤੈਨੂੰ ਪਹਿਲਾਂ ਵੀ ਮੈਂ ਰੋਕਿਆ ਪਹਿਲਾਂ, ਇਹ ਪਹਿਲਾਂ ਵੀ ਮੈਨੂੰ ਲੱਗਦਾ ਆਈ ਹੋਈ ਆ ਕਾਬੂ ਇਹ।
ਠੀਕ ਹੈ।
ਮੈਂ- ਨਹੀਂ, ਮੈਨੂੰ ਤੇਰੇ ਆ ਜਰਦੇ ਵਾਲੇ ਦੰਦਾਂ ਤੋਂ ਪਛਾਣ ਆ ਤੇਰੀ।
ਨਹੀਂ, ਮੈਂ ਇੱਥੇ ਨਾ ਅੰਕਲ ਸੱਚੀ ਦੱਸੀ, ਮੈਂ ਉਰੇ ਰਹਿੰਦੀ ਹਾਂ।
ਹੁਣ ਅਸੀਂ ਤੇ ਨਹੀਂ ਨਾ ਕਹਿ- ਅਸੀਂ ਨਹੀਂ ਰੋਕ ਸਕਦੇ, ਇਹੀ ਰੋਕ ਸਕਦੇ ਨਾ ਮੰਗਣ ਵਾਲਿਆਂ ਨੂੰ।
ਪਹਿਲਾਂ ਵੀ ਤੈਨੂੰ ਫੜਿਆ ਮੈਂ, ਤੈਨੂੰ ਪਹਿਲਾਂ ਵੀ ਤੈਨੂੰ ਰੋਕਿਆ ਸੀ ਨਾ, ਪਹਿਲਾਂ ਵੀ ਰੋਕਿਆ ਸੀ ਤੈਨੂੰ ਇੱਕ ਵਾਰ।
ਵੀਰੇ ਮੈਂ ਨਾ ਸੁਣ।
ਮੈਂ ਸਵੇਰੇ ਇੱਕ ਨੂੰ ਰੋਕ ਕੇ ਆਇਆ, ਮੇਰੇ ਗਲ ਪੈ ਗਈ ਓਲੀ ਤੁਹਾਡੀ ਬੰਗਾਲਣ ਉੱਧਰ ਉੱਤੇ।
ਕੌਣ?
ਮੈਂ ਕਿਹਾ ਵੀ ਮੰਗੋ ਨਾ, ਕਹਿੰਦੀ ਤੂੰ ਕੌਣ ਹੋਣਾ ਕਹਿਣ ਵਾਲਾ, ਮੈਨੂੰ ਐ ਕਹਿੰਦੀ ਓਲੀ।
ਫਿਰ ਮੈਂ ਤਾਂ ਨਹੀਂ ਪਈ। ਫਿਰ ਮੈਂ ਤਾਂ ਨਹੀਂ ਅੰਕਲ, ਤੂੰ ਤਾਂ ਮੈਨੂੰ ਹੀ ਕਹਿ
ਨਹੀਂ,
ਆਹੋ,
ਰਿਹਾ।
ਤੁਸੀਂ ਹਰੇਕ ਹਰੇਕ ਬੰਦੇ ਨੂੰ ਹੱਕ ਆ ਜੀ, ਹਰੇਕ ਤੁਸੀਂ ਗੁਰੂ ਘਰਾਂ ਦੀ ਅਹ, ਤਾਂ ਆਪਾਂ ਰੋਕਣੀ ਆ, ਆਪਾਂ ਨੂੰ ਕਿਤੇ ਰਾਹ 'ਚ ਕਿਤੇ ਮਿਲਦੇ ਨੇ ਉੱਥੇ ਵੀ ਰੋਕ ਸਕਦੇ ਹੋ ਤੁਸੀਂ।
ਹਾਂ ਹਾਂ, ਹੋਰ ਪਰ ਨਾ ਤੁਸੀਂ ਮੰਗੋ, ਵਧੀਆ ਕੰਮ ਹੈ, ਰਹਿਣ ਦਿਓ। ਹਾਂ, ਹੋਰ ਕਿਆ।
ਓ ਵੀਰੇ ਤੂੰ ਸੁਣ, ਮੈਂ ਤਾਂ ਨਹੀਂ ਇੱਥੇ ਰਹਿੰਦੀ
ਉਹ ਜਿਹੜੀ ਭੱਜੀ ਆ ਨਾ, ਉਹ
ਹਾਂ,
ਵੀਰੇ।
ਉਹ ਜ਼ਿਆਦਾ ਤੰਗ ਕਰਦੀ ਆ ਜੀ ਉਹ।
ਉਹ ਅੱਜ
ਵੀਰੇ ਸੱਚੀ ਦੱਸੀ।
ਉਹ ਚੱਲ ਮੈਂ ਨਹੀਂ, ਉਹ ਚਾਹ ਪੀਣ ਆਈ ਸੀ, ਨਹੀਂ
ਬਾਬਾ ਜੀ ਕਹਿੰਦੇ ਅੱਜ ਮੰਗਿਆ ਨਹੀਂ, ਤਾਂ ਕਰਕੇ
ਕੋਈ ਨਹੀਂ, ਤੇਰੇ
ਚਾਹ ਪੀਣ ਆਈ ਸੀ।
ਇਹਨਾਂ ਨੇ ਕਹਿਤਾ।
ਨਹੀਂ, ਪਰ ਉਹ ਤੰਗ ਜ਼ਿਆਦਾ ਕਰਦੀ ਆ।
ਪੈਰਾਂ ਨੂੰ ਹੱਥ ਲਾ।
ਬਾਬਾ ਜੀ ਇੱਧਰ ਹੋ ਜਾਓ ਮਾੜੇ ਕੈਮਰਾ
ਉਹ ਛੱਡ ਗਈ
ਪਰ ਅੱਜ ਨਹੀਂ ਮੰਗਿਆ ਉਹਨੇ,
ਇੱਧਰ ਕੈਮ
ਵੀਰੇ ਹੁਣ ਨਹੀਂ ਮੰਗਦੇ ਅਸੀਂ
ਪਰ ਅੱਜ ਨਹੀਂ ਮੰਗਿਆ ਉਹਨੇ।
ਕੋਈ ਨਹੀਂ, ਅੱਗੇ ਤੋਂ ਗੱਲ ਸੁਣੋ।
ਅਸੀਂ ਮੈਂ ਤਾਂ ਕੋਈ ਮੰਗ ਰਹੀ ਹਾਂ, ਚਾਹ ਪਾਣੀ ਪੀ ਕੇ ਆ ਗਏ।
ਇਹ ਤੁਹਾਡੇ ਦਾ ਮੈਨੂੰ ਪਤਾ ਨਹੀਂ, ਮੈਂ ਤਾਂ।
ਇਹ ਤੈਨੂੰ ਮੈਂ ਪਹਿਲਾਂ ਰੋਕਿਆ ਸੀ ਇੱਕ ਵਾਰ ਹਨਾ,
ਮੈਂ ਉਦੋਂ ਦੀ ਤੇਰੀ ਗੱਲ ਮੰਨ ਕੇ ਨਾ ਕਦੇ ਮੰਗਿਆ ਨਹੀਂ, ਸੱਚੀ ਦੱਸ ਰਹੀ ਹਾਂ ਵੀਰੇ।
ਅਸੀਂ ਬੀਬੀ ਤੈਨੂੰ ਪਤਾ ਅਸੀਂ ਇੱਕ ਵਾਰੇ
ਰੋਟੀ ਪਾਣੀ ਖਾ ਕੇ ਮੈਂ ਉਰੇ ਬਹਿ ਗਈ।
ਇਹਨੂੰ ਕਿਹਾ, ਮੈਂ ਕਿਹਾ ਵੀਡੀਓ ਵਾਲੇ ਆ ਜਾਣੇ, ਤੈਨੂੰ ਫੜ ਲੈਣੇ।
ਮੈਂ
ਕਹਿੰਦਾ ਮੈਂ ਰੋ- ਵੈਸੇ ਹੀ ਮੱਥਾ ਟੇਕਣਾ, ਚਾਹ ਪੀਣ ਆਈ ਹਾਂ ਰੋਜ਼। ਇਹਨੂੰ ਕਹਿੰਦਾ, ਮੈਂ ਕਿਹਾ ਤੂੰ ਨਾ ਆਇਆ ਨਾ, ਨਹੀਂ ਮੰਨਦੀ ਹੈਗੀ।
ਮੰਗਦੀ ਆ ਵੀਰੇ।
ਫਿਰ ਰੋਟੀ ਚਾਹ ਤਾਂ ਲੈਣ ਆਉਂਦੇ ਵੀਰੇ।
ਅਸੀਂ ਲੁਧਿਆਣੇ ਤੋਂ ਗਾਹਾਂ ਕੁਹਾੜੇ ਕੋਲ ਬੈਠੇ ਸੀ, ਲੁਧਿਆਣੇ ਵਾਲੀ ਸਾਈਡ।
ਉਹ ਵੀਰ
ਆਹ
ਮੈਂ ਮੈਂ
ਰੋਟੀ ਚਾਹ ਲੈਣ।
ਦੇਖੋ, ਸਾਨੂੰ ਉਰੋਂ ਵੀਡੀਓ ਭੇਜੀਆਂ ਨੇ ਬੰਦੇ ਨੇ।
ਤੈਨੂੰ ਕਿਹਾ ਸੀ ਨਾ ਨਾ ਮੰਗ, ਨਾ ਮੰਗ, ਤੂੰ ਕਹਿੰਦੀ ਮੈਂ ਆਂਦੀ ਹੈਗੀ। ਮੈਂ ਕਿਹਾ ਭਾਈ ਆ ਜਾ, ਐਵੇਂ
ਦੇਖੋ,
ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ ਵੀਰੇ, ਬਹੁਤ ਸੋਹਣਾ।
ਤੇਰੀ ਮਰਜ਼ੀ ਆ, ਤੈਨੂੰ ਫੜ ਲੈਣਾ।
ਧੰਨਵਾਦ ਜੀ, ਧੰਨਵਾਦ।
ਤੁਹਾਨੂੰ ਰੋਜ਼ ਲਾਈਕ ਦੇਖੀਦਾ, ਰੋਜ਼ ਲਾਈਕ ਕਮੈਂਟ ਕਰੀਦਾ, ਤੁਹਾਨੂੰ ਸ਼ੇਅਰ ਕਰੀਦਾ ਜੀ।
ਆ ਆਹ ਦੇਖੋ, ਆਹ ਦੇਖੋ, ਆਹ ਦੇਖੋ,
ਉਹ ਨਹੀਂ ਹੈ, ਉਹ
ਹਾਂਜੀ ਹਾਂਜੀ, ਉੱਥੇ ਹੀ ਫਿਰਦੀ ਹੈ।
ਆਹ
ਉੱਥੇ ਉਹ।
ਆਹ
ਭਾਈ ਜੀ, ਜਿਹੜੀ ਚਮਕੌਰ ਸਾਹਿਬ ਤੁਸੀਂ ਕਾਲੇ ਜਿਹੇ ਮੰਗਤੇ ਫੜੀ ਤੀ, ਉਹ ਫੇਰ ਤੰਗ ਕਰ ਰਹੀ ਹੈ ਸੰਗਤ।
ਸਾਡਾ ਵੱਡਾ ਭਰਾ ਹੈ, ਚਲ ਕੋਈ ਨਹੀਂ, ਗਲਤੀ ਹੋ ਗਈ ਵੀਰੇ। ਮੈਂ ਦੇਖ ਲਈ ਵੀਰੇ।
ਆਹ ਇੱਕ ਮਿੰਟ, ਆ ਸੰਗਤ ਨੇ ਭੇਜਿਆ ਦੇਖ।
ਭਾਈ ਜੀ, ਜਿਹੜੀ ਚਮਕੌਰ ਸਾਹਿਬ ਤੁਸੀਂ ਕਾਲੇ ਜਿਹੇ ਮੰਗਤੇ ਫੜੀ ਤੀ, ਉਹ ਫੇਰ ਤੰਗ ਕਰ ਰਹੀ ਹੈ ਸੰਗਤ ਨੂੰ। ਚਮਕੌਰ ਸਾਹਿਬ।
ਇਹ ਬੀਬੀ ਐ ਨਾ ਸਮਝ ਵੀ ਅਸੀਂ ਉਰੇ ਨਹੀਂ ਹੈਗੇ, ਸੰਗਤ ਹੁਣ ਜਾਗਰੂਕ ਹੋ ਚੁੱਕੀ ਆ। ਸਾਨੂੰ ਤਾਂ ਤੁਹਾਡੇ ਸਾਨੂੰ ਉਰੇ ਆਉਣ ਤੋਂ ਪਹਿਲਾਂ ਹੀ ਸਾਨੂੰ ਸਭ ਕੁਝ ਪਹੁੰਚ
ਫੋਨ ਕਰ ਦਾਂਗੇ ਤੁਹਾਨੂੰ ਤੰਗ ਕਰ।
ਜੇ ਸਭ ਕੁਝ
ਵੀਰੇ,
ਜਾਂਦਾ ਤੁਹਾਡਾ।
ਆਪਣੇ ਕੋਲ ਹੁੰਦਾ, ਘਰ ਬਾਰ ਹੈਗਾ, ਤਾਂ ਫਿਰ ਕਾਹਨੂੰ ਇਹ ਕੰਮ ਕਰ ਰਹੇ ਹੋ?
ਉਹ ਵੀਰ ਦੇਖ, ਮੈਂ ਮਜਬੂਰ ਹਾਂ। ਚਲ ਮੈਂ ਮੰਗਦੀ ਨਹੀਂ ਗੁਰੂ ਘਰ ਖੜ। ਮੈਂ ਜਦੋਂ ਦੀ ਤੈਨੇ ਕਿਹਾ ਨਾ, ਮੈਂ ਕਦੇ ਮੰਗਿਆ ਨਹੀਂ ਵੀਰੇ।
ਹਾਂ
ਚਲ ਮੈਂ ਇੱਥੇ ਆਈ ਹੋਈ ਸੀ।
ਬੀਬੀ, ਜਿਹੜਾ ਚੋਰ ਹੁੰਦਾ ਜਦ ਫੜ ਹੋ ਜਵੇ ਜਦ ਹੀ ਕਹਿੰਦਾ ਮੈਂ ਤਾਂ ਅੱਜ ਹੀ ਚੋਰੀ ਕੀਤੀ ਸੀ, ਮੈਂ ਤਾਂ ਕਦੇ ਕੀਤੀ ਨਹੀਂ।
ਸੁਣ ਤਾਂ ਵੀਰੇ, ਚੱਲ ਰੋਟੀ ਪਾਣੀ ਖਾ ਕੇ ਮੈਂ ਇੱਧਰ ਨੂੰ ਆਂਦੇ ਆਂਦੇ ਚੱਲ ਹੌਲੀ ਹੌਲੀ।
ਬੀਬੀ ਰੋਟੀ ਪਾਣੀ ਤਾਂ ਤੁਹਾਨੂੰ ਕੋਈ ਰੋਕਦਾ ਹੀ ਨਹੀਂ। ਹੁਣ ਇੰਨੇ ਜਣੇ ਹੋਰ ਜਾਂਦੇ ਨੇ, ਸਾਡੇ ਜਿਹੜੇ ਪ੍ਰਵਾਸੀ ਨੇ ਉਹ ਵੀ ਆਉਂਦੇ ਨੇ, ਕਦੇ ਕਿਸੇ ਨੂੰ ਕਿਹਾ ਹੋਵੇ, ਕੋਈ ਕਹਿ ਦੇਵੇ ਕਿਸੇ ਨੂੰ ਊਂ ਵੀ ਉਂਗਲ ਵੀ ਲਾਈ ਹੋਵੇ, ਪਰ ਜਿਹੜਾ ਤੁਸੀਂ ਆਹ ਕੰਮ ਕਰਦੇ ਹੋ ਇਹ ਤਾਂ ਸਾਡੇ ਮਰਿਆਦਾ ਹੀ ਨਹੀਂ ਹੈਗੀ।
ਕੋਈ ਨੀ ਵੀਰੇ, ਅੱਜ ਤੋਂ ਬਾਅਦ ਗਲਤੀ ਹੋ ਗਈ।
ਅਸੀਂ ਤਾਂ ਇੰਨੀ ਦੂਰ ਤੱਕ ਉਹ ਕਰਦੇ ਫਿਰਦੇ ਆ, ਤੁਸੀਂ ਉਰੇ ਸਾਡੇ ਨੇੜੇ ਹੀ ਉਹ ਕਰੀ ਜਾਂਦੇ ਹੋ। ਹੈਂ ਤੁਸੀਂ ਐ ਇੱਕ ਮਿੰਟ, ਤੈਨੂੰ ਪਤਾ ਇਹ ਧਰਤੀ ਤੇ ਕੀ ਹੋਇਆ ਸੀਗਾ ਚਮਕੌਰ ਸਾਹਿਬ?
ਚਲ ਵੀਰੇ, ਮੈਂ ਕੋਈ ਅੱਜ ਤੋਂ ਬਾਅਦ ਮੈਂ ਸਮਾਨ ਵੇਚ ਲਿਆ ਕਰੂੰਗੀ ਆਪਣਾ। ਮੈਨੂੰ ਮੈਨੂੰ ਨਹੀਂ ਪਤਾ ਵੀਰੇ।
ਬਸ ਪੈਸਿਆਂ ਤੱਕ ਮਤਲਬ ਆ।
ਮੈਨੂੰ ਕੀ ਕੀ ਪਤਾ, ਬੱਚੇ ਪਾਲਣੇ ਮੈਨੂੰ।
ਇੱਥੇ ਦੋ ਵੱਡੇ ਸਾਹਿਬਜ਼ਾਦੇ ਵੀ ਸ਼ਹੀਦ ਸ਼ਹੀਦ ਹੋਏ ਸੀਗੇ।
ਇੱਥੇ ਵੱਡੇ ਸਾਹਿਬਜ਼ਾਦੇ ਕੌਮ ਦੀ ਚੜ੍ਹਦੀ ਕਲਾ ਲਈ ਸ਼ਹੀਦ ਹੋਏ ਸੀਗੇ, ਤੁਸੀਂ ਉਹੀ ਸਾਡੀ ਉਰੇ ਬਦਨਾਮੀ ਕਰਦੇ ਹੋ ਬੈਠ ਕੇ।
ਚੜ੍ਹਦੀ ਕਲਾ ਸ਼ਹੀਦ ਹੋਏ ਸੀ ਯਾਰ।
ਹੈਂ ਉਹੀ ਧਰਤੀ ਤੇ ਜਿੱਥੇ ਚੜ੍ਹਦੀ ਕਲਾ ਲਈ ਗੁਰੂ ਸਾਹਿਬ ਨੇ ਆਪਣੇ ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾ ਲਏ, ਇੰਨੇ ਆਪਣੇ ਪੁੱਤਾਂ ਤੋਂ ਜ਼ਿਆਦਾ ਪਿਆਰੇ ਸਿੰਘ ਸ਼ਹੀਦ ਕਰਾ ਲਏ, ਤੁਸੀਂ ਉਸੇ ਧਰਤੀ ਤੇ ਆ ਕੇ ਉਹ ਕਰਨ ਲੱਗੇ, ਸ਼ਹੀਦਾਂ ਦੀ ਧਰਤੀ ਤੇ ਉਰੇ ਬਦਨਾਮ ਕਰਨ ਲੱਗੇ
ਅਸੀਂ ਨਹੀਂ ਕਰਦੇ ਵੀਰੇ ਬਦਨਾਮੀ।
ਉਦੋਂ ਬਦਨਾਮ ਆਪਾਂ ਸਿੱਖ ਕੌਮ ਬਦਨਾਮ ਹੁੰਦੀ ਹੈ।
ਸਾਨੂੰ। ਤੂੰ ਹੈਗੀ ਤੂੰ ਪ੍ਰਵਾਸਣ ਆ, ਤੂੰ ਗੈਟਅਪ ਐ ਕੀਤਾ ਹੋਇਆ ਵੀ ਆਲਾ ਦੇਖਣ ਨੂੰ ਕਿ ਵੀ ਕੋਈ punjabi ਆ, ਵੀ ਤੇਰੇ ਤਰਸ ਕਰਕੇ ਤੈਨੂੰ ਭੀਖ ਦੇ ਦੇਵੇ।
ਗਲਤੀ ਹੋ ਗਈ।
ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਬੀਬੀ ਵੀ ਜੇ ਤੁਹਾਡਾ ਨਹੀਂ ਗੁਜ਼ਾਰਾ ਚੱਲਦਾ ਤੁਹਾਨੂੰ ਸੰਸਥਾ 'ਚ ਆਸ਼ਰਮ ਭੇਜ ਦਿੰਦੇ ਆ।
ਮੈਂ ਪਹਿਲਾਂ ਨਹੀਂ ਨਹੀਂ ਵੀਰੇ ਨਹੀਂ, ਮੈਂ ਅੱਜ ਤੋਂ ਬਾਅਦ ਮੰਗੂੰਗੀ ਨਹੀਂ, ਕੋਈ ਸਮਾਨ ਹੀ ਵੇਚ ਲਿਆਉਂਗੀ।
ਨਹੀਂ ਤੁਹਾਡਾ ਜੇ ਗੁਜ਼ਾਰਾ ਨਹੀਂ ਚੱਲਦਾ, ਨਹੀਂ ਤੂੰ ਪਹਿਲਾਂ ਵੀ ਇਹੀ ਕੰਨਾਂ ਨੂੰ ਹੱਥ ਲਾਏ ਸੀਗੇ।
ਮੈਂ ਜਦ ਦੀ ਜਦੋਂ ਦੀ ਸੁਣ ਤਾਂ ਵੀਰੇ,
ਬੀਬੀ ਅਸੀਂ ਇੱਕ ਵਾਰੇ ਛੱਡਦੇ ਹੁੰਦੇ ਆ,
ਸਰਹੰਦ ਵੀ ਤੂੰ ਮੰਗਦੀ ਫੜੀ ਗਈ, ਸਰਹੰਦ ਵੀ ਤੇਰੀ ਬੇਇੱਜ਼ਤੀ ਹੋਣੀ ਹੈ, ਦੇਖ ਲੈ ਸਰਹੰਦ ਰਹਿੰਦੀ ਨਾ, ਉੱਥੇ ਵੀ ਤੂੰ
ਵੀ ਨਹੀਂ,
ਅਸੀਂ ਇਕੱਲਾ ਉਰੇ
ਮੰਗਦੀ ਹੈ।
ਅੱਜ ਤੋਂ ਬਾਅਦ ਮੈਂ ਤੈਨੂੰ ਮੰਗਣਾ ਨਹੀਂ ਦੇਖੂੰਗੀ, ਆਪਣਾ ਸਮਾਨ ਵੇਚ
ਨਹੀਂ ਸਾਰੇ punjab 'ਚ ਕਰਦੇ ਆ। ਮੈਂ ਤੈਨੂੰ ਇੱਕ
ਸੋਚਦੀ ਹੋਵੇ ਵੀ
ਲਿਆਉਂਗੀ।
ਤੈਨੂੰ ਇੱਕ ਗੱਲ ਦੱਸਾਂ,
ਇੱਥੋਂ ਮੈਂ ਬਚ ਜਾਵਾਂਗੀ, ਸਰਹੰਦ ਜਾ ਕੇ ਮੰਗ ਲਾਂਗੀ।
ਮੈਂ ਭਾਜੀ ਇਹਨੂੰ ਮਨਾ ਕਰਿਆ ਹੈ, ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਮੈਂ ਮਿਲਣ ਆਈ ਹਾਂ ਫਲਾਣਾ।
ਆ ਛੱਡੀ ਛੱਡੀਆਂ,
ਇਹ ਤਾਂ ਵੀਰੇ ਮੇਰੇ ਦੋ ਚਾਰ ਰੁਪਈਏ ਹੈ।
ਮੈਂ ਕਿਹਾ ਭਾਈ ਨਹੀਂ ਯਾਰ।
ਤੈਨੂੰ ਇੱਕ ਗੱਲ ਦੱਸਾਂ, ਸਾਨੂੰ ਜਿੱਥੇ ਮਰਜ਼ੀ ਚੱਲ ਜੀ ਤੂੰ।
ਵੀਰੇ ਗਲਤੀ ਹੋਈ, ਛੋਟੇ ਛੋਟੇ ਬੱਚੇ, ਮੈਂ ਅੱਜ ਤੋਂ ਬਾਅਦ ਨਹੀਂ ਮੰਗੂੰਗੀ।
ਆਹ ਦੇਖ,
ਇੱਥੇ ਨਹੀਂ ਮੰਗਿਆ ਸੀ ਮੈਂ, ਚਾਹ
ਕਿੰਨੇ ਕੁ ਰੁਪਈਏ?
ਐ ਤਾਂ ਤੂੰ ਹਟਦੀ ਨਹੀਂ, ਪਹਿਲਾਂ ਤੈਨੂੰ ਇੱਕ ਵਾਰ ਛੱਡਤਾ ਸੀ, ਪਹਿਲਾਂ ਇੱਕ ਵਾਰ ਛੱਡਿਆ ਤੈਨੂੰ,
ਪਾਣੀ ਪੀ ਕੇ ਆ। ਵੀਰੇ ਇਹ ਤਾਂ ਜਵਾਕ ਖਾ ਲੈਣਗੇ ਕੋਈ ਨਹੀਂ। ਅੱਛਾ ਮੇਰਾ ਵੀਰ, ਉਹ ਵੀਰ ਨਹੀਂ ਨਹੀਂ, ਮੈਂ ਹੁਣ ਤੋਂ ਬਾਅਦ ਮੈਂ ਮੰਗੂੰਗੀ ਜੇ
ਫਿਰ ਥਾਣੇ ਲੈ ਚੱਲੀਏ? ਨਹੀਂ ਫਿਰ ਥਾਣੇ ਲੈ ਚੱਲਦੇ ਆਂ, ਗੱਲ ਕਰ।
ਮੈਂ ਜੇ ਮੰਗਦੀ ਦਿਖੂੰਗੀ।
ਤੁਹਾਨੂੰ ਇੱਕ ਵਾਰ ਜਾਂ ਪਿਆਰ ਨਾਲ, ਆਹ ਦੇਖ ਲਓ ਜੀ, ਜਿਹੜੇ ਕਹਿੰਦੇ ਨੇ ਵੀ ਇਹਨਾਂ ਨੂੰ ਛੱਡ ਦਿਆ ਕਰੋ, ਐਂ ਵੀ ਸਮਝਾ ਕੇ ਭੇਜ ਦਿਆ ਕਰੋ, ਆਹ ਦੇਖੋ ਇੱਕ ਵਾਰ ਪਿਆਰ ਨਾਲ ਸਮਝਾਈਏ ਫੇਰ ਆਉਂਦੇ ਨੇ। ਜਦ ਤੱਕ ਇਹਨਾਂ ਨੂੰ ਕੋਈ ਤਗੜਾ ਝਟਕਾ ਨਾ ਨਾ ਦੇਈਏ, ਇਹਨਾਂ ਨੂੰ ਸੇਕ ਨਾ ਲੱਗੇ, ਜਦ ਤੱਕ ਨਹੀਂ ਇਹ ਹਟਦੇ ਹੈਗੇ।
ਤੇ ਤੋਂ ਬੱਚੇ ਨਹੀਂ ਪਾਲ ਹੁੰਦੇ ਦੱਸ ਦੇ, ਅਸੀਂ ਤੇਰੇ ਦੁਸ਼ਮਣ ਨਹੀਂ ਹੈਗੇ। ਅਸੀਂ ਇਹਨਾਂ ਨੂੰ ਚਾਈਲਡ ਹੈਲਪਲਾਈਨ ਭੇਜ ਦਿੰਦੇ ਹਾਂ, ਸਰਕਾਰ ਪਾਲ ਲੂਗੀ।
ਮੈਂ ਤਾਂ ਅੱਜ ਤੋਂ ਬਾਅਦ ਮੰਗੂੰਗੀ ਨਹੀਂ, ਮੈਂ ਆਪਣਾ ਸਮਾਨ ਹੀ ਵੇਚ ਲੂੰਗੀ,
ਸਰਕਾਰ ਪੜ੍ਹਾ ਲਿਖਾ ਵੀ ਦਊ, ਤੇਰੇ ਨਾਲੋਂ ਵਧੀਆ ਪਾਲੂਗੀ ਇਹਨੂੰ। ਬੋਲ, ਗੱਲ ਕਰ।
ਕਿੰਨੇ ਪੈਸੇ ਹੀ ਨਿਕਲੇ?
ਸਮਾਨ ਵੇਚ ਲੂੰਗੀ ਮੈਂ। ਅੱਜ ਅੱਜ ਤੋਂ ਬਾਅਦ ਮੰਗੂੰਗੀ ਨਹੀਂ। ਵੀਰ, ਤੂੰ ਮੈਨੂੰ ਦੁਬਾਰੇ ਦੇਖ ਲਈ, ਮੈਂ ਤੈਨੂੰ ਕਦੇ ਨਜ਼ਰ ਨਹੀਂ ਆਉਂਗੀ ਮੰਗਣ ਦੀ।
ਤੂੰ ਹੁਣ ਲੰਘ ਜਾ ਆਪਣਾ ਸਰਹੰਦਰੋਂ ਲੰਘ ਜਾ।
ਹੋਰ ਕੋਈ ਨਹੀਂ ਵੀਰੇ, ਤੇਰਾ
ਬੀਬੀ ਗੱਲ ਸੁਣ ਲਾ,
ਤੈਨੂੰ ਫਿਰ ਵੀ ਅਸੀਂ ਫਿਰ ਵੀ ਬਚਾ ਦਿੰਨੇ ਆ।
ਤੇਰਾ ਭਲਾ ਹੋਊਗਾ ਮੇਰੇ ਪੁੱਤ। ਆਂਟੀ ਦੀ ਅਮਾਨਤ ਲੈ, ਮੈਂ ਦੇਖ ਲਿਆ ਉਦਣ ਦੀ ਤੇਰੀ, ਮੈਂ ਕਦੇ ਮੰਗਿਆ ਨਹੀਂ।
ਹਾਂ,
ਮੈਂ ਅੱਜ ਮੈਂ ਮੇਰੀ ਭੈਣ ਕੋਲ ਮਿਲਣ ਆਈ ਸੀ। ਚਲ ਕੋਈ ਨਹੀਂ, ਗਲਤੀ ਹੋ ਗਈ ਵੀਰੇ, ਕੋਈ ਨਹੀਂ।
ਆ ਇਹਦਾ ਸੈੱਟ ਦੀਆਂ ਨਾ ਫੇਰ ਕਿਤੇ ਨਾ ਕਿਤੇ ਕਰਨਾ। ਹੁਣ ਤੇਰੀ ਤਲਾਸ਼ੀ ਵੀ ਕਰਾਈ ਹੈ ਬੀਬੀ ਨੂੰ ਬੁਲਾ ਕੇ?
ਕੋਈ ਨਹੀਂ, ਦੇਖੀ ਕਿੱਥੇ ਤਲਾਸ਼ੀ ਕਰਾਊਗਾ ਲੈ।
ਆਪ ਹੀ ਦੱਸ ਦੇ ਜੇ ਕੁਛ ਲੁਕੋਇਆ ਕੱਢ ਦੇ, ਕੋਈ ਜਰਦਾ ਬੀੜੀ ਕੋਈ ਵੀ ਗਲਤ ਚੀਜ਼ ਆ।
ਨਹੀਂ, ਕੀ ਲੁਕੋਇਆ ਲਾ, ਮੈਂ ਨਹੀਂ ਪੀਂਦੀ, ਮੈਂ ਨਹੀਂ ਪੀਂਦੀ ਬੀੜੀ ਬੂੜੀ। ਦੇਖ ਕੀ ਹੈ, ਨਿਆਣੇ ਲੋਹੜੀ ਦੇ ਪੈਸੇ ਪਏ ਨੇ, ਗੋੜੀ ਹੈ ਮੇਰੀ। ਲੈ ਕੀ ਹੈ ਵੀਰੇ ਪੁੱਤ?
ਬੀਬੀ ਤੈਨੂੰ ਇੱਕ ਵਾਰ ਆਉਂਦੀ ਤੈਨੂੰ ਛੱਡ ਦੇਣਾ ਸੀਗਾ, ਹੁਣ ਨਹੀਂ ਤੈਨੂੰ ਛੱਡਣਾ ਬਿਲਕੁਲ ਵੀ ਨਹੀਂ।
ਠੀਕ ਹੈ ਪੁੱਤ, ਪੈਸੇ ਤਾਂ ਦੇ ਦੇ, ਮੈਂ ਖਰਚਾ ਲੈ ਖਰਚਾ ਖਾ ਲੂੰਗੀ, ਇੱਕ ਇੱਕ ਰੁਪਈਆ ਕੋਈ ਨਹੀਂ।
ਤੂੰ ਐਂ ਕਰ ਵੀ ਕੱਲੇ ਇੱਕ ਮਿੰਟ, ਇਹ ਤੇਰੇ ਗੋਲਕ ਚ ਪਵਾ ਦਿੰਦੇ, ਕੱਲੇ ਇਹਦੇ ਨਾਲ ਇਹ ਸਾਰਨਾ ਗਾ, ਤੇਰੇ ਤੇ ਹੁਣ ਕਾਰਵਾਈ ਵੀ ਕਰਾ ਦਈਏ।
ਮੈਂ ਕੋਈ ਸਮਾਨ
ਵੈਸੇ ਅਸੀਂ ਸਾਡਾ ਅਸੂਲ ਆ, ਅਸੀਂ ਇੱਕ ਵਾਰੇ ਛੱਡਦੇ ਹੁੰਦੇ, ਚੱਲ ਤੇਰੇ ਨਾਲ ਜਵਾਕ ਆ, ਸਾਨੂੰ ਅਸੀਂ ਉਹ ਤੇ ਤਰਸ ਕਰ ਰਹੇ ਆ ਵੀ ਤੈਨੂੰ ਪੁਲਿਸ ਥਾਣੇ ਲੈ ਗਈ, ਉਹਨੂੰ ਜਵਾਕ ਨੂੰ ਕੌਣ ਸੰਭਾਲੂਗਾ?
ਠੀਕ ਹੈ
ਜਵਾਕ ਨੂੰ ਉਹਨਾਂ ਨੇ ਭੇਜ ਦੇਣਾ, ਮੇਰੀ ਗੱਲ ਸਮਝ ਲਈ ਪਹਿਲਾਂ, ਜਵਾਕ ਨੂੰ ਭੇਜ ਦੇਣਾ ਚਾਈਲਡ ਹੈਲਪਲਾਈਨ ਤੇ। ਬਾਬਾ ਜੀ ਪਾਇਆ ਹੋਇਆ ਸੇਵਾ ਜੀ, ਆਹ ਲੈ ਕਿਰਾਇਆ ਲੈ ਲੈ ਆਪਣਾ, ਆਹ ਲੈ ਆਹ, ਮੇਰੀ ਗੱਲ ਸੁਣ ਲੈ,
ਪੁੱਤ, ਦੇ ਦੇ ਪੁੱਤ, ਦੇ ਦੇ ਮੈਨੂੰ
ਉਹ ਚੱਕ ਪੈਸੇ ਥੱਲਿਓ।
ਮੇਰੀ ਗੱਲ ਸੁਣ ਲੈ ਇੱਧਰ ਧਿਆਨ ਨਾਲ।
ਪੁੱਤ।
ਜੇ ਤੇਰੇ ਤੇ ਹੁਣ ਕਾਰਵਾਈ ਪਾਤੀ ਨਾ,
ਪੁੱਤ, ਮੈਂ ਕੋਈ ਸਮਾਨ ਤਾਂ ਵੇਚ ਲੂੰਗੀ ਆਪਣਾ।
ਮੇਰੀ ਪਹਿਲਾਂ ਗੱਲ ਸੁਣ ਲਾ ਬੀਬੀ, ਜਿਹੜੀ ਮੈਂ ਤੈਨੂੰ ਗੱਲ ਕਹਿਣਾ ਸਾਰੀ।
ਜੇ ਹੁਣ ਤੈਨੂੰ ਛੱਡ ਦਈਏ ਆਪਾਂ, ਛਡਾ ਦਈਏ, ਗਾਂਹ ਤੈਨੂੰ ਨਜ਼ਰ ਆਏਗੀ ਨਾ ਉਰੇ।
ਹਾਂਜੀ।
ਪੈਸੇ ਨਹੀਂ ਦੇਣੇ,
ਨਹੀਂ ਅੰਕਲ, ਅੰਕਲ ਪੈਸੇ ਦੇ ਦੇ ਮੈਨੂੰ,
ਹਾਂ, ਪੈਸੇ ਨਹੀਂ,
ਪੈਸੇ ਨਹੀਂ ਦੇਣੇ, ਪਹਿਲਾਂ ਛੱਡੀ ਆ।
ਰਾਸ਼ਨ ਤਾਂ ਲੈਣਾ
ਮਾਇਆ ਨਹੀਂ ਮਿਲਣੀ ਇਹਨੂੰ।
ਹਾਂ
ਬਾਕੀ ਹੁਣ ਤੂੰ ਜਾ ਸਕਣੀ ਹੈ।
ਪੁੱਤ, ਰਾਸ਼ਨ ਤਾਂ ਲੈਣਾ ਆਂਟੀ ਨੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਪਹਿਲਾਂ।
ਮਾਇਆ ਤੇਰੀ ਅਸੀਂ ਉੱਥੇ ਲੰਗਰ 'ਚ ਪਾ ਦੇਣੀ ਹੈ।
ਜੇ ਬ- ਤੇਰੇ ਤੇ ਕੀ ਹੋ ਸਕਦਾ ਤੈਨੂੰ ਉਹ ਦੱਸਦਾ, ਤੇਰੇ ਤੇ ਹਜੇ ਕੀ ਹੋਇਆ ਨਾ ਤੈਨੂੰ ਇਹਦੇ ਨਾਲੇ ਲੱਗਦਾ ਕੀ ਹੋ ਸਕਦਾ ਹੋਰ ਤੈਨੂੰ ਉਹ ਦੱਸ ਦਿੰਦਾ। ਹੁਣ ਸਾਨੂੰ ਇੱਕ ਕੰਪਲੇਂਟ ਕਰਨ ਦੀ ਦੇਰ ਆ, ਤੇਰਾ ਬੱਚਾ ਚਾਈਲਡ ਹੈਲਪਲਾਈਨ ਤੇ ਚਲੇ ਜਾਣਾ, ਤੂੰ ਨੱਕ ਰਗੜਦੀ ਮਰ ਜਾਏਂਗੀ ਚੰਡੀਗੜ੍ਹ ਦੇ ਗੇੜੇ ਕੱਢ ਕੱਢ ਕੇ, ਤੈਨੂੰ ਜਵਾਕ ਸਰਕਾਰ ਨੇ ਮੁੜ ਕੇ ਨਹੀਂ ਦੇਣਾ।
ਛੱਡ ਦੋ ਮੰਗਣਾ, ਚੰਗੇ ਰਹੋਗੇ, ਵਧੀਆ ਰਹੋਗੇ।
ਜਿੰਨਾਂ ਦਾ ਫੜਿਆ ਨਾ, ਤੈਨੂੰ ਮੈਂ ਨੰਬਰ ਦੇ ਦੇਣਾ, ਵੀਡੀਓ ਦੇਖ ਲਈ ਸਾਡੀ, ਖੰਨੇ ਤੋਂ ਬੱਚਾ ਰੈਸਕਿਊ ਕੀਤਾ ਸੀ, ਉਹ ਵੀ ਤੇਰੇ ਵਾਂਗੂ ਐਈਂ ਬੱਚੇ ਨੂੰ ਲੈ ਕੇ ਭੀਖ ਮੰਗਾਉਂਦੇ ਸੀ, ਉਹਦੀ ਚਾਚੀ ਬਣੀ ਹੋਈ ਸੀ ਨਕਲੀ, ਉਹ ਹਜੇ ਤੱਕ ਜਵਾਕ ਮਿਲਿਆ ਨਹੀਂ ਹੈਗਾ ਉਹਨਾਂ ਨੂੰ। ਅਸੀਂ ਹਰੇਕ ਵੀਡੀਓ 'ਚ ਪਹਿਲਾਂ ਵੀ ਦੱਸਦੇ ਹਾਂ, ਸਾਡੇ ਦੱਸਣ ਦਾ ਮਕਸਦ ਇਹੀ ਆ ਵੀ ਜਿਹੜੇ ਇੱਦਾਂ ਦੇ ਬੱਚਿਆਂ ਦੇ ਨਾਂ 'ਤੇ ਭੀਖ ਮੰਗਦੇ ਨੇ ਨਾ, ਜਾਂ ਬੱਚਿਆਂ ਨੂੰ ਨਾਲ ਲੈ ਕੇ, ਇਹ ਗੁਨਾਹ ਗਾ ਬਹੁਤ ਵੱਡਾ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਜੇ ਤੂੰ ਲੈ ਕੇ ਜਾਂ ਉਹਦੇ ਨਾਂ 'ਤੇ ਜਾਂ ਉਹਨੂੰ ਨਾਲ ਲੈ ਕੇ ਕੋਈ ਕੰਮ ਕਰ ਰਹੀ ਆ, ਬੇਸ਼ੱਕ ਤੂੰ ਲੇਬਰੇ ਕਰ ਰਹੀ ਆ, ਉਹ ਵੀ ਨਹੀਂ ਕਰਾ ਸਕਦੀ ਤੂੰ ਤਾਂ ਇਹਨੂੰ। ਇਹ ਤੂੰ ਐਂ ਦੱਸ ਕਿੰਨੀ ਉਮਰ ਇਹਦੀ ਬੱਚੇ ਦੀ,
ਇਹਦੀ ਇਹਦੀ ਮੰਮਾ ਤਾਂ ਘਰੇ ਆ ਵੀਰੇ, ਰੋਟੀ ਖਾਣ ਆਏ ਸੀ ਅਸੀਂ।
ਕਿੰਨੀ ਉਮਰ ਆ? ਉਮਰ ਤਾਂ ਹੋਊਗੀ।
ਇਹਦੀ ਹੋਊਗੀ, ਇਹ ਮੇਰੀ ਭਾਣਜੀ ਹੈ,
ਇਹ ਤੇਰਾ ਜਵਾਕ ਨਹੀਂ? ਇਹ ਵੀ ਬਹੁਤ ਰੈਕਟ ਚੱਲਦਾ ਜੀ,
ਇਹ ਰੋਟੀ ਖਾ ਕੇ
ਫਿਰ ਤਾਂ
ਇਹ ਕਿਰਾਏ
ਆਏ।
ਪਰਚਾ ਹੁਣੇ ਆਉਣਾ ਤੇਰੇ ਤੇ, ਫਿਰ
ਵਾਲਾ ਵੀ ਚੱਲਦਾ ਜੀ। ਅਸੀਂ
ਭਾਣਜੀ ਨੂੰ ਲੈ ਕੇ ਘੁੰਮੀ ਜਾ
ਤਾਂ ਪਰਚਾ ਹੁਣੇ ਆਉਣਾ।
ਅਸੀਂ ਕੱਲ ਪਰਸੋਂ ਫੜੀ ਜੀ,
ਰਹੀ ਨਾਲ ਹੈ।
ਹੂੰ ਹੂੰ ਨਾ ਨਾ, ਪਤਾ ਨਹੀਂ ਇਹਦਾ ਹੈ, ਪਤਾ ਨਹੀਂ ਪਤਾ ਨਹੀਂ ਕਿਹਦਾ ਕਿੱਥੇ ਤੇ ਲਿਆਈਏ ਚੱਕ ਕੇ ਕਿਰਾਏ ਦਿੰਦਾ ਨਾ।
ਉਹ ਵੀ ਮੰਗਦੀ ਫਿਰਦੀ, ਜਵਾਕ ਗੋਦੀ 'ਚ ਚੱਕਿਆ, ਉਹਨੂੰ ਉਮਰ ਹੀ ਨਹੀਂ ਪਤਾ ਸੀ। ਕਿਰਾਏ ਤੇ ਚੱਲਦੇ ਨੇ ਜੀ, ਕਿਰਾਏ ਤੇ ਚੱਲਦੇ ਨੇ, ਉਹਨੂੰ ਉਮਰ ਹੀ ਨਹੀਂ ਪਤਾ ਲੱਗਿਆ, ਫਿਰ ਉਹ ਗੋਦੀ 'ਚ ਜਵਾਕ ਕਹਿੰਦੀ ਸਕੂਲ ਜਾਂਦਾ ਇਹ, ਦੱਸ ਤੁਰ ਹੁੰਦਾ ਨਹੀਂ ਉਹ ਤੋਂ।
ਜਾਂ ਤੁਹਾਡਾ ਆਪਣੇ ਨਹੀਂ ਜਵਾਕ, ਫਿਰ ਤੁਸੀਂ ਕਿਵੇਂ ਲੈ ਗਏ ਇਹਨੂੰ?
ਕਿਹਦਾ ਜਵਾਕ ਹੈ ਇਹ? ਜਵਾਕ ਵੀ ਇਹ ਇਹਦੇ ਮਾਪਿਓ ਨੂੰ ਬੁਲਾ ਉਰੇ ਛੇਤੀ।
ਭਾਣਜੀ ਹੈ ਮੇਰੀ ਜੀ।
ਜਿਹੜਾ ਮਰਜੀ ਆ, ਇਹਦੇ ਮਾਪਿਓ ਨੂੰ ਬੁਲਾ, ਸਾਨੂੰ ਯਕੀਨ ਨਹੀਂ ਹੈਗਾ ਇਦਾਂ। ਜਿਹੜੇ ਇਹਦੇ ਮਾਪਿਓ ਨੇ ਨਾ, ਉਹਨਾਂ ਨੂੰ ਬੁਲਾ ਉਰੇ।
ਉਹ ਤਾਂ ਚੁਗਣ ਖਾਣ ਗਏ ਹੋਏ ਆ ਜੀ ਵੀਰ ਜੀ। ਉਹ ਦੇਖੋ ਰੋਟੀ ਖਾਣ ਆਈ ਸੀ ਮੈਂ, ਉਹਨਾਂ ਦੇ ਕੋਲ ਖੜ ਗਈ ਸੀ, ਮੈਂ ਰੋਟੀ ਖਾ ਕੇ ਘਰੇ ਚੱਲੀ ਸੀ ਹੁਣ।
ਉਹ ਵੀ ਚੁਗਣ ਗਏ ਨੇ। ਉਰੇ ਕਿੱਥੇ ਰਹਿਨੀ ਆ ਤੂੰ?
ਇੱਥੇ।
ਐ ਨਹੀਂ ਬੀਬੀ ਛੱਡਣਾ, ਜਾਂ ਤਾਂ ਉਰੇ ਆਪਣਾ ਪਤਾ ਟਿਕਾਣਾ ਦੱਸ ਤੇਰੇ ਕਿੱਥੇ ਤੇਰਾ ਭਾਈ ਜੋ ਵੀ ਜਿਹਦਾ ਇਹ ਜਵਾਕ ਆ, ਸਾਨੂੰ ਕੀ ਪਤਾ ਕਿਹਦਾ ਜਵਾਕ ਆ, ਕੋਈ ਚੱਕਿਆ ਹੋਵੇ ਤਾਂ।
ਇਹਨਾਂ ਨੂੰ ਪਤਾ ਬਾਬਾ ਜੀ ਨੂੰ, ਇਹ ਇੱਥੇ ਹੀ ਰਹਿੰਦੇ ਆ ਸੀ।
ਸਾਨੂੰ ਕਿਆ ਪਤਾ ਹੁਣ ਜਵਾਕ ਕਿਹਦੇ ਆ ਕਿਹਦੇ ਨਹੀਂ।
ਇਹ ਜਿਹੜੇ ਇਹ ਸੜਕ ਦੇ ਪਾਰ ਨਹੀਂ ਰਹਿੰਦੇ ਜਿਹੜੇ ਵੀਰ ਜੀ,
ਉਹ ਲੈ, ਸਾਨੂੰ ਆਪਣੇ ਸਮਾਨ ਦਾ ਨਹੀਂ ਪਤਾ ਵੀ
ਨਹੀਂ ਤੂੰ ਜਵਾਕ
ਇੱਥੇ ਰਹਿੰਦੇ।
ਕਿਹੜਾ ਲੈ ਕੇ ਜਾਂਦਾ ਕਿਹੜਾ ਨਹੀਂ।
ਨੂੰ ਕਿਉਂ ਲੈ ਕੇ ਆਈ ਆ? ਤੂੰ ਕੀ ਸਿੱਖਿਆ ਦੇ ਰਹੀ ਆ ਤੂੰ ਜਵਾਕ ਨੂੰ ਇਹਨੂੰ?
ਮੈਂ ਰੋਟੀ ਖਾ ਇਹ ਬ- ਰੋਟੀ ਖਾਣ ਲੈ ਕੇ ਆਇਆ ਸੀ। ਬੱਚਾ ਤਾਂ ਨਹੀਂ ਮੰਗਦਾ ਵੀਰ।
ਬਾਬੇ ਨੂੰ ਰਗੜ ਦੋ, ਬਾਬੇ ਨੂੰ ਵਿਚੋਲਾ ਬਣਾ ਰਹੀ ਹੈ ਦੱਸ।
ਉਹ ਦੇਖਦਾ ਰਿਹਾ ਜਵਾਕ, ਉਹਦੇ ਅੱਖਾਂ ਤੇ ਪੱਟੀ ਤਾਂ ਨਹੀਂ ਬੰਨੀ ਹੋਈ, ਉਹਨੂੰ ਦਿਖਦਾ ਤਾਂ ਹੈਗਾ ਵੀ ਮੇਰੀ ਕ- ਕੀ ਕਰਦੀ ਆ, ਭੂਆ ਲੱਗਦੀ ਆ ਉਹਦੀ
ਨਾ ਜੀ ਵਾਹਿਗੁਰੂ।
ਮਾਸੀ।
ਮਾਸੀ, ਉਹਨੂੰ ਦੀਂਦਾ ਤਾਂ ਹੈਗਾ ਵੀ ਕੀ ਕਰਦੀ ਆ ਮੇਰੀ ਮਾਸੀ।
ਚਲੋ ਕੋਈ ਨੀ, ਗਲਤੀ ਹੋ ਗਈ।
ਇਹਨੂੰ ਬੁਲਾ, ਇਹਦੇ ਜਵਾਕਾਂ ਦੇ ਬਾਲੀ ਵਾਰਸ ਨੂੰ। ਕਿਹੜਾ ਲੈ ਫੋਨ ਕਰ ਲੈ ਨੰਬਰ।
ਅਰੇ ਡੈਡੀ ਨੂੰ ਬੁਲਾ ਲਾ ਨਾ। ਮੈਂ ਇਹਨੂੰ ਦੇਖਿਆ ਵੀ ਦੋ ਤਿੰਨ ਦਿਨ ਹੋਏ, ਪਹਿਲੇ ਵਾਲੀ ਨੂੰ ਜਾਣਨਾ ਮੈਂ ਜਿਹੜੀ ਇਹਨੂੰ। ਹਾਂ, ਅੱਛਾ,
ਪਹਿਲਾਂ ਵੀ ਫੜੀ ਆ ਇੱਕ ਵਾਰ ਆ, ਮੇਰੇ ਆਹ ਦੰਦਾਂ ਤੋਂ ਯਾਦ ਆ ਗਿਆ, ਜਰਦੇ ਜਿਹੇ ਵਾਲੇ ਦੇ ਦੋ, ਮੇਰੇ ਧਿਆਨ ਆ ਗਿਆ। ਇੱਕ ਤਾਂ ਹੁਣ ਫੜੀ ਦੇ ਇਹਨਾਂ ਨੇ ਧਿਆਨ 'ਚ ਨਹੀਂ ਰਹਿੰਦਾ, ਮੈਂ ਦੰਦਾਂ ਤੋਂ ਪਛਾਣੀ
ਮੇਰੇ ਦੰਦ ਹੀ ਏਦਾਂ ਦੇ ਵੀਰੇ,
ਆਹੋ,
ਆ ਅੱਜ।
ਵੀਰੇ ਦੰਦ ਹੀ ਏਦਾਂ ਦੇ ਮੇਰੇ, ਕਿਆ ਕਰਾਂ ਮੈਂ?
ਉਹ ਜਰਦਾ ਨਾ ਖਾਇਆ ਕਰੋ। ਤੂੰ ਇਹਦਾ ਦੱਸ, ਇਹਦਾ ਨੰਬਰ ਨੰਬਰ ਦੱਸ।
ਮੈਂ ਨਹੀਂ ਖਾਂਦੀ ਵੀਰੇ। ਮੇਰੇ ਨੰਬਰ, ਮੇਰੇ ਕੋਲ ਮੋਬਾਇਲ ਹੈ ਵੀਰ ਜੀ,
ਇਹ ਫਤਿਹਗੜ੍ਹ ਤੋਂ ਆਈ ਹੈ, ਸਰਹੰਦ ਦੀ ਦੱਸ ਰਹੀ ਹੈ।
ਹੈਂ?
ਮੇਰੇ ਕੋਲ ਮੋਬਾਇਲ ਹੈ ਕੋਈ।
ਇਹ ਬਦਲ ਲਈ ਟਿਕਾਣੇ ਹੁਣ ਇਹ ਵੀ ਕਰਨਾ ਸੀ, ਸ਼ਹੀਦਾਂ ਸਾਹਿਬ ਤੋਂ ਭਜਾਏ ਤੇ ਜਿੰਨੇ ਸੁਹਾਣੇ ਤੋਂ, ਉਹ ਗੁਰਦੁਆਰਾ ਅੰਬ ਸਾਹਿਬ ਬੈਠਣ ਲੱਗ ਗਏ ਟਿਕਾਣੇ।
ਅੱਛਾ ਅੱਛਾ,
ਇਹਨਾਂ ਨੂੰ ਐ ਵੀ ਪਤਾ ਨਹੀਂ ਉੱਥੇ ਇਹਨਾਂ ਤੋਂ ਪਹੁੰਚ ਹੀ ਨਹੀਂ ਹੋਣਾ, ਵੀ ਜਾ ਹੀ ਨਹੀਂ ਹੋਣਾ।
ਉਹ ਉੱਥੇ ਨਹੀਂ ਜਾਊਗਾ। ਹਾਂ ਠੀਕ ਹੈ। ਉਹਨੇ ਫਤਿਹਗੜ੍ਹ ਤੋਂ ਇੱਥੇ ਆ ਗਈ, ਉੱਥੇ ਬੜੀ ਗਈ ਸੀ,
ਚੱਲ ਵੀਰ ਜੀ,
ਹਾਂ, ਉਰੇ ਵਾਲੇ ਉੱਥੇ ਵੀ ਗਏ ਨੇ, ਸਾਨੂੰ ਮੈਸੇਜ ਆਏ ਨੇ ਕਈਆਂ ਦੇ, ਕਹਿੰਦੇ ਜਿਹੜੇ ਤੁਸੀਂ ਚਮਕੌਰ ਸਾਹਿਬ ਫੜੇ ਸੀਗੇ ਉਰੇ ਘੁੰਮਦੇ ਨੇ।
ਉਹਨੇ ਕਿਹਾ ਵੀ ਇੱਥੇ ਨਹੀਂ ਆਂਦਾ ਕੋਈ। ਹਾਂ, ਇਹਨੂੰ ਹੁਣ ਪਤਾ ਨਹੀਂ, ਪਛਾਣ ਨਹੀਂ ਉਹਨਾਂ ਨੂੰ, ਪਛਾਣ ਹੈ ਤਾਂ ਭੱਜ ਗਈਆਂ, ਦੇਖ ਲਓ।
ਚੱਲ ਅੰਕਲ ਜੀ, ਹੁਣ ਤਾਂ ਗਲਤੀ ਹੋ ਗਈ, ਮੈਂ ਕਿਹੜਾ
ਹੁਣ ਤਾਂ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਜੀ, ਸਾਡੇ ਪਹੁੰਚੇ ਤੋਂ ਪਹਿਲਾਂ ਹੀ ਸੰਗਤ ਦੇ ਮੈਸੇਜ ਆ ਜਾਂਦੇ, ਫੋਟੋਆਂ ਵੀਡੀਓ ਇਹਨਾਂ ਦੀ ਵੀ ਆਹ ਘੁੰਮਦੇ ਨੇ ਜੀ, ਦੇਖ ਲਓ।
ਹਾਂ,
ਮੈਂ ਕਿਹਾ ਵੀਰ ਜੀ ਹੁਣ ਨਹੀਂ ਆਉਂਗੀ, ਮੈਂ ਆਪਣਾ ਸਮਾਨ ਵੇਚ ਸਕਦੀ
ਹੁਣ ਗਾਂਹ ਤੋਂ ਨਜ਼ਰ ਨਾ ਆਈ ਉਰੇ।
ਉਹਦੇ ਬੱਚੇ ਤੇ ਜਾਂ ਤਾਂ ਗੱਲ ਕਰਾ ਦੇ, ਸਾਨੂੰ ਨਹੀਂ ਪਤਾ ਹੈਗਾ, ਨਹੀਂ ਅਸੀਂ ਇਹਨੂੰ ਬੱਚੇ ਨੂੰ ਚਾਈਲਡ ਹੈਲਪਲਾਈਨ ਤੇ ਭੇਜ ਦਿੰਦੇ ਆ।
ਹਾਂ। ਇਹਦਾ ਨੰਬਰ, ਇਹਦੇ ਡੈਡੀ ਦਾ ਨੰਬਰ ਤਾਂ ਹੈ ਨਹੀਂ ਮੇਰੇ।
ਡੈਡੀ ਨਾਲ ਗੱਲ ਕਰਾ ਦੇ ਜਾਂ ਉਰੇ ਕਿਸੇ ਜਿਹੜਾ ਜਾਣਦਾ ਹੋਵੇ ਤੁਹਾਨੂੰ ਵੀ ਹਾਂ ਤੇਰਾ
ਉਹਨੂੰ ਕਹਿ ਦੇ ਵੀਰ ਨੂੰ।
ਹਾਂਜੀ ਮੰਗਦੀ ਆ। ਇੱਕ ਮਿੰਟ ਇਹਨੂੰ ਪਹਿਲਾਂ ਪੁੱਛ ਲਈ, ਦੱਸ।
ਹਾਂਜੀ, ਉਹ ਨੰਬਰ ਵੀਰ ਨੂੰ ਮੈਂ ਕਿਹਾ ਫਿਰ ਜਾਇਆ ਘਰੇ, ਨੰਬਰ ਹੈ ਨਹੀਂ ਮੇਰੇ ਕੋਲੇ, ਰਹਿਣ ਦੇ ਹੋਰ ਚ
ਚਲੋ ਇਹਨੂੰ ਜਾਣ ਦਿਓ ਹੁਣ, ਨੰਬਰ ਕੱਢ, ਨੰਬਰ ਮਿਲਾ ਦਿੰਦੇ ਆ। ਉਹ ਰਹਿਣ ਦੇ, ਇਹਨੂੰ ਜਾਣ ਦਿਓ, ਛੱਡੋ ਪਰ ਮੇਰੀ
ਤੁਸੀਂ
ਕੋਈ ਨੀ।
ਜ਼ਿੰਮੇਵਾਰੀ ਆ, ਮੇਰੀ ਜ਼ਿੰਮੇਵਾਰੀ।
ਮਾੜਾ ਜਿਹਾ ਧਿਆਨ ਰੱਖਿਓ ਫਿਰ, ਤੁਹਾਡੀ ਜ਼ਿੰਮੇਵਾਰੀ ਆ, ਕੋਈ ਜਵਾਕ ਨਾ ਹੋਵੇ।
ਚੱਲ ਨਿਕਲ, ਚੱਲ ਚੱਲ ਲੈ ਕੇ ਲੰਘ ਜਾ ਹੁਣ। ਹੁਣ ਇੱਥੇ ਆ ਖੜ ਜੀ, ਫੋਨ ਨਾ ਮੰਗੀ, ਠੀਕ ਹੈ? ਚੱਲ ਜਾਣ ਦਿਓ ਇਹਨੂੰ, ਚੱਲ।
ਕਿੱਧਰ ਜੀ?
ਬਾਹਰ ਮੰਗ ਰਹੀ ਗੱਡੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਚੱਲ ਬੀਬੀ ਸੁਣ ਲਈ ਤੇਰੀ ਰੱਬ ਨੇ ਅੱਜ,
ਸੁਣ ਲਈ ਸੀ।
ਤੂੰ ਦਰ ਤੇ ਫਿਰਦੀ ਆ ਨਾ ਉਹਦੇ, ਤੇਰੀ ਅੱਜ ਸੁਣ ਲਈ।
ਹਾਂਜੀ ਹਾਂਜੀ।
ਚੱਲ ਆ ਜਾ ਫਿਰ ਲੈ ਚੱਲੀਏ ਤੈਨੂੰ,
ਤੇ ਮੈਨੂੰ ਕਿੱਥੇ ਲੈ ਕੇ ਜਾਏਗਾ?
ਕਿਤੇ ਤਾਂ ਲੈ ਕੇ ਜਾਵਾਂਗੇ। ਤੂੰ ਐਵੇਂ ਰੁਲਦੀ ਫਿਰਦੀ ਆ ਉਰੇ, ਸੰਗ ਸੰਗਤ ਨੂੰ ਤੰਗ ਕਰਦੀ ਆ ਨਾਲੇ ਹਨਾ, ਨਾਲੇ ਆਪ ਤੰਗ ਹੁੰਨੀ ਆ।
ਨਾ, ਮੈਂ ਕਿਉਂ ਰੋਣਾ? ਨਾ ਨਹੀਂ, ਮੈਂ ਨਹੀਂ ਸਕਦਾ। ਨਹੀਂ ਨਹੀਂ, ਮੈਂ ਕਿਸੇ ਸੰਗਤ ਨੂੰ ਨਹੀਂ ਤੰਗ ਕਰ।
ਡਾਈ ਤਾਂ ਭਰਵੱਟਿਆਂ ਤੱਕ ਲਾਈ ਹੋਈ ਆ, ਮੰਗਦੀ ਤੂੰ ਫਿਰਦੀ ਉਰੇ ਆ।
ਕੀ ਦੇਖੀ ਮੈਂ ਲਾਈ ਦੀ ਬਰਠ
ਆਹ ਕੀ ਕੀਤਾ ਹੋਇਆ ਭਰਵੱਟਿਆਂ ਨੂੰ?
ਵੇਖ ਲੈ।
ਕੈਮਰੇ ਦੇ ਇੱਧਰੋਂ ਬਾਬਾ ਜੀ ਮੜਾ ਜਾ।
ਹਾਂ, ਨਹੀਂ ਖੜੇ ਰਹੋ।
ਠੀਕ ਹੈ
ਤੈਨੂੰ ਬੀਬੀ ਯਾਦ ਆ ਮੇਰੀ ਸ਼ਕਲ ਯਾਦ ਆ?
ਪੁੱਤ, ਮੈਂ ਗੁਰੂ ਘਰ 'ਚ ਬੈਠੀ ਹਾਂ, ਮੈਨੂੰ ਬਾਬੇ ਮੈਨੂੰ ਲੱਭਦਾ ਨਹੀਂ।
ਤੂੰ ਐਂ ਦੱਸ ਮੈਨੂੰ ਪਛਾਣਦੀ ਆ?
ਮੈਂ ਪਿੱਛੇ ਮੈਨੂੰ ਕੀ ਪਤਾ ਭਾਈ, ਪ- ਮੇਰੇ ਪਛਾਣ 'ਚ ਨਹੀਂ ਆਉਂਦਾ।
ਤੈਨੂੰ ਯਾਦ ਆ ਹੜ੍ਹਾਂ ਤੋਂ ਪਹਿਲਾਂ ਤੈਨੂੰ ਉਰੇ ਰੋਕਿਆ ਸੀ ਵੀ ਭੀਖ ਨਾ ਮੰਗਿਆ ਕਰ,
ਹਾਂ ਹਾਂ
ਹੁਣ ਯਾਦ ਆ ਗਈ।
ਯਾਦ ਆ? ਆ ਗਈ ਯਾਦ?
ਹਾਂ ਭਾਈ ਅੱਛਾ।
ਫੇਰ ਤੂੰ ਫੇਰ ਮੰਗਣ ਲੱਗ ਪਈ।
ਫਿਰ ਵੇਖ ਮੈਨੂੰ ਇੱਕ ਦੱਸ, ਜਿਹੜਾ ਮੈਂ ਕਿਸੇ ਤੰਗ ਤੋਂ ਤੰਗ ਕਰਾਂ ਫਿਰ ਤਾਂ ਸਾਡਾ ਮ- ਪਤਾ ਮੈਨੂੰ ਕੋਈ ਦੇ ਦੇਵੇ, ਬੈਠੀ ਨੂੰ ਦੇ ਦੇਵੇ, ਮੈਂ ਤਾਂ ਬੈਠੀ ਨਹੀਂ, ਮੈਂ ਤਾਂ ਪੁੱਤ
ਫੇਰ ਮੰਗਣ ਲੱਗ ਗਈ। ਬੀਬੀ ਇੱਕ ਮਿੰਟ ਗੱਲ ਸੁਣ, ਕੋਈ ਬੰਦਾ ਹਨਾ, ਕੋਈ ਬੰਦਾ ਇੱਕ ਬੰਦਾ ਕਿਸੇ ਨੂੰ ਚਾਕੂ ਮਾਰ ਕੇ ਮਾਰ ਦੇਵੇ, ਇੱਕ
ਤੂੰ ਤੇ ਹੁਣ ਬੈਠੀ ਐ, ਸਵੇਰ ਦੀ ਉੱਥੇ ਖੜੀ ਤੇ ਗੱਡੀਆਂ
ਉਈ
ਕਹਿ, ਇੱਕ ਮਿੰਟ ਮੇਰੀ ਗੱਲ ਸੁਣ, ਇੱਕ ਕਹਿ ਦੇਵੇ ਜ਼ਹਿਰ ਮੈਂ ਤਾਂ ਹੀ ਮਿੱਠਾ ਘੋਲ ਕੇ ਦਿੱਤਾ ਇਹਨੂੰ ਮਾਰਿਆਗਾ ਵੀ ਮੈਂ ਕਿਹੜਾ ਇਹਨੂੰ ਕੋਈ ਤਕਲੀਫ ਦਿੱਤੀ ਆ,
ਹਾਂ,
ਨਾ ਜੀ ਬਾਬਾ ਤੇਰੇ ਪਰ
ਉਹ ਫਿਰ ਮਤਲਬ ਉਹਦਾ ਗੁਨਾਹ ਘੱਟ ਜਾਂਦਾ।
ਪੈਸੇ ਕੱਢੋ, ਕਿੰਨੇ ਹੈਗੇ ਤੇਰੇ ਕੋਲ ਸਵੇਰ ਦੇ ਕਮਾਏ ਦਾ?
ਕੱਢ ਪਹਿਲਾਂ ਅੱਜ, ਪਹਿਲਾਂ ਇਹ ਤੇ ਪਰਚਾ ਪਾਉਂਦੇ ਇਹਨੂੰ, ਅੱਜ
ਕੱਢ ਪੈਸੇ।
ਪਹਿਲਾਂ ਵੇਖ ਆਹ
ਭੇਜਦੇ ਆ ਵੱਡੇ ਘਰ,
ਹੋਰ ਕਿਆ ਆ ਦੇ
ਪਟਿਆਲੇ ਕਿਉਂ ਭੇਜਣਾ ਮੈਨੂੰ?
ਪਟਿਆਲੇ ਨਹੀਂ ਵੱਡੇ ਘਰ ਭੇਜਾਂਗੇ ਤੈਨੂੰ।
ਆ ਆ ਮੈਂ ਮੈਂ ਤਾਂ ਪੰਜਾਹ ਰੁਪਏ ਭਰਾਵਾ ਹੋਰ
ਆ ਤੇਰਾ ਤੇਰਾ ਤੇਰਾ
ਸਾਰੇ ਕੱਢ ਲੈ ਇੱਧਰ ਬੀਬੀ, ਸਾਰੇ ਕੱਢ ਲੈ।
ਕੱਢ ਲੈ, ਕਿੱਥੋਂ ਤੈਨੂੰ ਲੱਭ ਦੇਗੀ,
ਸਾਰੇ ਕੱਢ ਪੈਸੇ,
ਤੇਰਾ ਧੰਨਵਾਦ ਬਹੁਤ ਬਹੁਤ।
ਕੱਢ ਲੈ ਕੱਢ ਲੈ। ਮੈਂ ਸੁੱਤੀ ਸੁੱਤੀ ਰਹੀ ਹਾਂ, ਕੱਢ ਲੈ ਜਿੱਥੇ ਤੈਨੂੰ
ਬਹੁਤ ਮੰਗੇ ਸਵੇਰ ਦੇ ਤੂੰ।
ਨਹੀਂ ਇਹ ਬੀਬੀ ਨੂੰ ਬੁਲਾ ਕੇ ਉਰੇ ਇਹਦੀ ਕਲਚ ਇਹ ਕੱਢਣ ਲੱਗ ਗਈਆਂ।
ਲੱਭ। ਸੁੱਤੀ ਰਹੀ ਹਾਂ ਮੈਂ, ਲੇਡੀ ਤੇ ਭਾਵੇਂ ਪੁੱਛ ਲੈ, ਸੁੱਤੀ ਰਹੀ ਹਾਂ ਮੈਂ ਕਿੱਥੇ ਹੁਣੇ।
ਇਹ ਇਹ ਉਹੀ ਬੀਬੀ ਨਹੀਂ ਜਿਹੜੀ ਨੇ ਦੋ ਬੀਬੀਆਂ ਰੱਖੀਆਂ ਹੋਈਆਂ ਸੀ ਹਨਾ, ਇਹਨੇ ਦੋ ਬੀਬੀਆਂ ਦਿਹਾੜੀ ਤੇ ਰੱਖੀਆਂ ਹੋਈਆਂ ਪੈਸੇ ਇਕੱਠੇ ਕਰਨ
ਹਾਂ ਹਾਂ, ਆਈ ਆਈ ਹੈ। ਪੈਸੇ ਖੋਲ ਕੇ ਦੇਣੇ
ਨਹੀਂ, ਮੈਂ ਕਿਹੜਾ ਬੀਬੀ ਨੇ ਸੁਣਾ, ਮੈਂ ਗੁਰੂ ਘਰ ਚ ਨਹੀਂ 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 ਪਛਾਣ ਲਿਆ ਨੇ
ਨੂੰ। ਇਹ ਪੈਸੇ ਮੰਗਦੀ ਆ ਬਾਅਦ ਚ ਉਹਨਾਂ ਨੂੰ ਆ, ਪਛਾਣ ਲਿਆ ਮੈਂ ਹੁਣ ਤੈਨੂੰ।
ਹਾਂ,
ਮੈंने, ਕੋਈ ਕਿਸੇ ਨੇ ਗੁਰੂ ਘਰ ਚ ਰੱਖਿਆ।
ਚੱਲ ਫਿਰ ਬੀਬੀ ਅੱਜ ਤੇਰੀ ਪੱਕੀ ਪੈਨਸ਼ਨ ਲਾ ਦਿੰਨੇ ਆ।
ਹਾਂ ਰਾਮ ਹਾਂ ਕਿਉਂ ਪਰ ਚਲਾਵੇਂਗਾ ਰੱਬ ਦਾ ਰੰਗਾ ਦਾ ਡਰ ਮੇਰਾ ਪੁੱਤ ਬਣ ਕੇ।
ਤੇਰੇ ਘਰ ਚ ਕੌਣ ਕੌਣ ਆ ਪਹਿਲਾਂ ਚੱਲ ਐਂ ਦੱਸ।
ਮੇਰੇ ਘਰ ਦੇ ਵਿੱਚ ਕੌਣ ਗਿਆ?
ਚੱਲ ਦੋ ਮਿੰਟ ਤੇਰੇ ਨਾਲ ਗੱਲ ਕਰ ਲਈਏ।
ਜੇ ਮੇਰੇ ਘਰ ਦੇ ਵਿੱਚ ਕੋਈ ਰਵੇ ਨਾ, ਸੁਣ, ਜੇ ਮੇਰੇ ਘਰ ਚ ਕੋਈ ਰਵੇ, ਮੇਰੇ ਘਰ ਚ ਕੋਈ ਵੀ ਨਾ, ਮੇਰਾ ਮੇਰਾ ਗੁੱਡੀਆਂ ਮੇਰੇ
ਘਰ ਚ ਕੌਣ ਕੌਣ ਆ ਬੀਬੀ? ਮੈਂ ਇਹ ਚਾਕੂ ਥੋੜੀ ਇਹਨੂੰ ਕਾਹਤੋਂ ਫੜੀ ਜਾਨੀ ਆ? ਬੋਲ ਘਰ ਚ ਕੌਣ
ਮੋਹ ਨਾਲ ਗੱਲ
ਮੇ-
ਕੌਣ ਆ?
ਕਰ।
ਮੇਰੇ ਗੁੱਡੀਆਂ ਵਿਆਹਤੀਆਂ ਲੱਗਬਾਤੀਆਂ, ਮੈਂ ਕੱਲੀ ਔਰਤ ਹਾਂ, ਕੱਲੀ ਔਰਤ।
ਹਾਂ ਕੱਲੀ ਆ? ਅਹ ਰਹਿਨੀ ਕਿੱਥੇ ਆ? ਘਰ ਆਪਣਾ ਗਾ ਕਿਰਾਏ ਤੇ ਰਹਿਨੀ ਹੈ?
ਘਰ ਮੇਰਾ ਇੱਥੇ ਹੀ ਹੈ, ਘਰ ਮੇਰਾ ਇੱਥੇ ਹੀ ਹੈ, ਘਰ ਮੇਰਾ ਵੀ ਇੱਥੇ ਹੀ ਹੈ,
ਘਰ ਵਾਲਾ ਵੀ ਹੈਗਾ ਇਹਦਾ।
ਕਿਵੇਂ?
ਘਰ ਮੇਰਾ ਇੱਥੇ ਹੀ। ਘਰ ਵਾਲੇ ਨੂੰ ਬੁੱਲਾ ਪਿਆ ਹੋਇਆ, ਮੇਰਾ ਘਰ ਵਾਲਾ ਗੁਜ਼ਰੀ ਮਰ ਗਿਆ ਅੱਗੇ ਉਹ।
ਘਰ ਵਾਲਾ ਕੀ ਕਰਦਾ? ਘਰੇ ਘਰ ਆਪਣਾ ਕਿਰਾਏ ਤੇ ਰਹਿਨੀ ਆ?
ਨਾ ਨਾ, ਘਰ ਤਾਂ ਛੰਨ ਤਾਂ ਮੇਰੀ ਆਪਣੀ ਹੈ।
ਆਪਣਾ ਘਰ?
ਹਾਂ, ਕ- ਟੀਂਡਾ ਪਾਈਆਂ ਨੇ, ਛੰਨ ਮੇਰੀ ਆਪਣੀ ਹੈ।
ਚੱਲ ਜਗ੍ਹਾ ਤਾਂ ਆਪਣੀ ਆ, ਪਲਾਟ ਤਾਂ ਆਪਣਾ ਹੀ ਆ।
ਹਾਂਜੀ ਹਾਂਜੀ ਆਪਣੀ, ਹਾਂਜੀ ਹਾਂਜੀ।
ਲੋਕ ਬਥੇਰੇ ਨੇ ਜਿਹੜੇ ਕ- ਕਿਰਾਏ ਤੇ ਰਹਿੰਦੇ ਨੇ, ਇਹੋ ਜਿਹੀ ਵੀ ਦੁਨੀਆ ਬਥੇਰੀ।
ਨਹੀਂ ਨਹੀਂ, ਮੈਂ ਨਹੀਂ ਕਿਰਾਏ ਕਿਰਾਏ ਤੇ ਨਹੀਂ ਮੈਂ ਰਹਿੰਦੀ, ਨਹੀਂ ਮੈਂ ਨਹੀਂ ਕਿਰਾਏ ਤੇ ਰਹਿੰਦੀ।
ਸੌ ਸੌ ਲੋਕਾਂ ਨਾਲੋਂ ਚੰਗੀ ਆ ਤੂੰ ਫਿਰ ਵੀ।
ਇਹ ਤਾਂ ਭਰਾਵਾ ਮੈਨੇ ਮੰਗਿਆ ਵਾ ਚਾਹ ਪਾਣੀ ਹੱਸ ਕੇ ਤੇਰੇ
ਖੜ ਜਾ, ਤੈਨੂੰ
ਖੜ
ਪੈਰਾਂ ਸਦਕੇ ਜਾਵਾਂ।
ਚਾਹ ਚਾਹ ਪਾਣੀ ਦਾ ਤੇਰਾ ਪ੍ਰਬੰਧ ਕਰਨਾ ਆ, ਬਹਿ ਜਾ।
ਜਾ, ਮਿਲ ਜਾਣਗੇ ਤੈਨੂੰ, ਜਾਂਦੀ ਕਰ। ਇਹ ਤੈਨੂੰ ਥਾਣੇ ਬੰਦ ਕਰਾ ਦਾਂਗੇ, ਫਾਇਦਾ ਕਿਆ?
ਚੱਲ ਜਾਣੇ ਦਾ ਨਹੀਂ।
ਹ- ਉਹ ਨਹੀਂ ਨਹੀਂ, ਹਜੇ ਇਹਨੂੰ ਪਤਾ ਨਹੀਂ ਨਾ ਇਹਦੇ ਨਾਲ ਹੋਣਾ ਕੀ ਆ, ਹਜੇ ਇਹ ਤਾਂ
ਹਾਂ,
ਹਾਂ, ਹੁਣ ਹੁਣ ਕੀ ਕਾ ਤੂੰ ਬ- ਪਹਿਲਾਂ ਤੂੰ ਮੇਰੇ ਨਾਲ ਗੱਦਾਰੀ ਨਾ ਕਰੀ।
ਹੀ ਪੈਸਿਆਂ ਪਿੱਛੇ ਭੱਜਦੀ ਆ।
ਦੇਖ, ਮੈਂ ਬਿਪਤਾ ਦੀ ਮਾਰੀ ਹੋਈ ਆ, ਮੇਰਾ ਪੁੱਤ ਬਣ ਕੇ ਮੈਂ ਬਿਪਤਾ ਦੀ ਮਾਰੀ ਆ।
ਮੇਰੀ ਗੱਲ ਸੁਣ ਲੈ ਬ- ਬੀਬੀ, ਅਸੀਂ ਤੇਰੇ ਦੁਸ਼ਮਣ ਨਹੀਂ ਹੈਗੇ, ਪਹਿਲਾਂ ਗੱਲ ਸੁਣ ਲੈ।
ਨਹੀਂ ਨਹੀਂ
ਤੂੰ ਹੁਣ ਕਮਾਉਣ ਦਾ ਤੇਰਾ ਸਾਧਨ ਹੈ ਨਹੀਂ ਕੋਈ, ਫਿਰ ਤੇਰਾ ਪੱਕਾ ਪ੍ਰਬੰਧ ਕਰਦੀ ਹੈ ਰੋਟੀ ਪਾਣੀ ਦਾ।
ਨਹੀਂ, ਸਾਧਨ ਤਾਂ ਨਹੀਂ ਹੈਗਾ। ਨਹੀਂ, ਰੋਟੀ ਪਾਣੀ ਦਾ ਕੀ ਪੁੱਤ ਕੋ ਦੇ ਦੇਵੇ ਤੇ ਖਾਣਾ ਨਹੀਂ ਨਹੀਂ ਤਾਂ
ਬੀਬੀ ਗੱਲ ਸੁਣ, ਉਰੇ ਰੋਲਦੀ ਫਿਰਦੀ ਆ ਤੂੰ, ਰੋਲੇ ਰਹੀ ਆ।
ਨਹੀਂ ਰੋਟੀ ਤਾਂ ਨਹੀਂ ਫਿਰਦੀ ਮੈਂ ਕਿਹੜਾ ਕੋਈ ਬਿਨਾ।
ਤੈਨੂੰ ਇੱਕ ਮਿੰਟ ਮੇਰੇ
ਆ ਤੇਰੇ ਤੈਨੂੰ ਮਨਾ ਕਰੇ ਸੀ ਨਾ ਵੀ ਉਰੇ ਖੜ ਕੇ ਨਾ ਮੰਗ,
ਹਾਂ ਹਾਂ, ਮੈਂ ਖੜ ਗਿਆ ਸੀ। ਹਾਂ।
ਮੇਰੇ
ਤੈਂ ਨਹੀਂ, ਤੂੰ ਕਹਿ ਮੈਨੂੰ ਕੋਈ ਰੋਕਣ ਵਾਲਾ ਨਹੀਂ। ਮੈਂ ਪਿਆ
ਨਹੀਂ ਰੋਕਣਾ ਨਾ, ਮੈਂ ਬੋਲੀ ਆ, ਮੈਂ ਇੱਕ ਮੈਂ ਕਿਹੜਾ ਮੇਰੇ ਕੋਲ।
ਆ ਆ ਦੇਖ, ਆ ਦੇਖ ਤੇਰੀਆਂ ਵੀਡੀਓ ਭੇਜੀਆਂ ਨੇ, ਆ ਦੇਖ
ਮੇਰੇ ਸਾਹਮਣੇ ਵੀ ਝੂਠ ਬੋਲਦਾ।
ਆਹੋ, ਵੀਡੀਓ ਕੱਲੀਆਂ ਮੇਰੇ ਸਵੇਰੇ ਸਵੇਰੇ ਕੱਲੀਆਂ ਹੋਣੀਆਂ,
ਲਾ, ਦਿਖਾਵਾਂ ਦਿਖਾਵਾਂ ਤੇਰੀਆਂ ਵੀਡੀਓ ਸਾਨੂੰ ਲੁਧਿਆਣੇ ਭੇਜੀਆਂ ਨੇ, ਉੱਥੋਂ ਆਇਆ ਤੇਰੇ ਕਰਕੇ ਅੱਜ ਦੀਆਂ ਹੀ।
ਅੱਜ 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 ਕੱਲੀਆਂ ਹੋਣੀਆਂ, ਅੱਜ
ਅੱਜ ਚੱਲੀਆਂ, ਕੱਲ ਦੀਆਂ ਚੱਲੀਆਂ ਹੀ ਐ।
ਅੱਜ ਦੀਆਂ ਕੱਲ ਦੀਆਂ ਕੱਕ ਮੈਨੂੰ ਤਾਂ ਅੱਜ ਦਾ- ਲੋਹੜੀ ਮੰਗੇ ਨੂੰ।
ਆ ਦੇਖ
ਹਾਂ।
ਆ ਤੂੰ ਹੀ ਮੰਗਦੀ ਆ ਨਾ? ਆ ਦੇ ਲਾ, ਉਹ ਸੰਗਤ ਮੱਥਾ ਟੇਕਣ ਆਈ ਆ, ਤੂੰ ਉਹਨਾਂ ਨੂੰ ਤੰਗ ਕਰ ਰਹੀ ਆ ਜਾ ਕੇ।
ਹਾਂ। ਨਹੀਂ ਨਹੀਂ ਨਹੀਂ, ਮੈਂ ਮੈਨੂੰ ਕੋਈ ਦੇ ਮੇਰੇ ਮੁੜਾਂਗੇ ਮੈਂ ਕਿੱਥੋਂ ਦੱਸੋ।
ਉਹ ਬੀਬੀ ਆ ਵੀਡੀਓ ਝੂਠ ਬੋਲਦੀ ਆ, ਵੀਡੀਓ ਵਿੱਚ ਲਾ ਦਾਂਗੇ ਸੰਗਤ ਨੂੰ। ਤੂੰ ਉਹਨਾਂ ਦੇ ਵਿੱਚ ਜਾ ਕੇ ਨਹੀਂ ਖੜੀ?
ਨਹੀਂ ਨਹੀਂ ਨਹੀਂ, ਉਹ ਮੁੜਨਗੇ ਦੇਖੀ, ਮੈਂ ਮੁੜਾਂਗੇ ਦੇਖੀ।
ਨਹੀਂ, ਇਹ ਇਹ ਕਹਿੰਦੀ ਆ ਮੈਂ ਤੰਗ ਨਹੀਂ ਕਰਦੀ।
ਆ ਜਾ, ਸੌ ਸੌ ਦੇ ਨੋਟ ਫੜਾ ਕੇ ਗਿਆ ਇਹਨੂੰ।
ਉਹ ਦੇਖੋ ਸੰਗਤ
ਆ ਦੇ,
ਨਹੀਂ ਨਹੀਂ, ਤੰਗ ਨਹੀਂ ਮੈਂ ਕਰਦੀ।
ਆਈ ਵੀ ਉਹਨਾਂ ਦੇ ਕੋਲ ਜਾ ਕੇ ਤੰਗ ਕਰ ਰਹੀ ਆ।
ਆ ਦੇਖ ਵੀਡੀਓ ਕਾਲ
ਆ ਮੈਂ ਖੜੋਤੀ ਹਾਂ ਕੋਲ ਆ।
ਤੂੰ ਤੰਗ ਨਹੀਂ ਕਰਦੀ ਇਹ?
ਉਹਦੇ ਤੇਰੀ ਫੋਟੋ ਬਣੀ।
ਨਹੀਂ ਨਹੀਂ, ਆ ਮੈਂ ਇੱਥੇ ਸੀ, ਆ ਮੈਂ ਇੱਥੇ।
ਤੈਨੂੰ ਪਤਾ ਤੇਰੇ ਤੇ ਕਾਹਦਾ ਪਬਲਿਕ ਅਬਿਊਜ਼ ਦਾ ਪਰਚਾ ਬਣਦਾ, ਸੱਤ ਸਾਲ ਤੇਰੀ ਜ਼ਮਾਨਤ ਨਹੀਂ ਹੋਣੀ ਹੈਗੀ।
ਕੌਣ ਬੈਠਾ?
ਅੱਛਾ, ਠੀਕ ਹੈ,
ਪਬਲਿਕ ਅਬਿਊਜ਼ ਸਮਝਦੀ ਆ?
ਕਿਸੇ ਦੀ ਸੌ ਚੀਜ਼ ਗਿਰ ਜਾਂਦੀ ਥੱਲੇ ਉਤਰ ਕੇ,
ਕਿਸੇ ਨੂੰ ਤੰਗ ਪਰੇਸ਼ਾਨ ਕਰਨਾ ਬਹੁਤ ਵੱਡਾ ਗੁਨਾਹ ਹੈਗਾ ਇਹ।
ਠੀਕ ਹੈ।
ਬਾਈ ਚਾਂਸ ਅਗਲੇ ਦਾ ਬਟਵਾ ਉੱਪਰ ਪੈ ਜਾਂਦਾ ਝੋਲੀ ਦੇ ਉੱਤਰ ਕੇ ਨਾਲ ਗਿਰ ਜਾਂਦਾ।
ਦੂਜਾ ਤੇਰੇ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਬਣਦਾ।
ਗਾਹਕ ਸੰਗਤ ਦਾ ਕੋਈ ਪਤਾ ਲੱਗਦਾ ਹੈਗਾ।
ਲੋਕ ਉਰੇ ਸ਼ਰਧਾ ਨਾਲ ਆਉਂਦੇ ਨੇ, ਤੂੰ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਆ।
ਹੂੰ, ਚੰਗਾ। ਅੱਛਾ ਜੀ, ਚੰਗਾ ਭਾਈ, ਮੁੜ ਕੇ ਨਾ ਆਵਾਂਗੇ, ਮੁੜ ਕੇ ਨਾ ਆਵਾਂਗੇ ਜੇ ਕਹਿਣਾ।
ਹੁਣ ਮੇਰੀ ਗੱਲ ਸੁਣ ਲੈ ਬੀਬੀ, ਗੱਲ ਸੁਣ ਲੈ। ਪਹਿਲਾਂ ਤਾਂ ਤੇਰਾ ਨਾਂ ਦੱਸ ਕੀ ਆ, ਨਾਮ ਕੀ ਆ ਤੇਰਾ?
ਹੂੰ। ਬਿਮਲਾ।
ਬਿਮਲਾ।
ਹਾਂਜੀ।
ਤੇ ਤੂੰ ਜੇ ਤੇਰਾ ਕੋਈ ਗੁਜ਼ਾਰਾ ਨਹੀਂ ਤੇਰਾ ਖਾਣ ਪੀਣ ਦਾ, ਤੈਨੂੰ ਸੰਸਥਾ 'ਚ ਭੇਜ ਦਿੰਦੇ ਆ। ਤੇਰੇ ਵਰਗੀਆਂ ਬਜ਼ੁਰਗ ਬੀਬੀਆਂ ਰਹਿੰਦੀਆਂ ਨੇ ਉੱਥੇ,
ਇਹ ਚੱਲ ਕੋਈ ਨਹੀਂ ਪੁੱਤ ਵੇਖ, ਮੈਂ ਆਹੋ ਮੈਨੂੰ ਪਤਾ ਹੈ ਪੁੱਤ, ਵੇਖ ਗੱਲ ਸੁਣ।
ਚੰਗੀ ਰਹੇਂਗੀ, ਤੈਨੂੰ ਕੱਪੜਾ ਲੀੜਾ ਰੋਟੀ
ਆਹੋ, ਤੇਰੇ ਘਰ ਵਾਲਾ ਤਾਂ
ਨਹੀਂ ਨਹੀਂ, ਸੰਗ
ਪਾਣੀ ਵਧੀਆ ਮਿਲੂਗਾ।
ਹੈ ਨਹੀਂ, ਤੂੰ ਆਪਣਾ ਉੱਥੇ ਰੋਟੀ ਬਣਾ ਕੇ ਆਪਣਾ ਛਕ।
ਕੱਪੜੇ ਲੀੜੇ ਦਾ ਕਿਉਂ ਨਹੀਂ ਮਿਲੇ ਕੱਪੜੇ ਮੈਨੂੰ ਬੀਬੀਆਂ ਗੁਰਦੁਆਰੇ ਤੇ ਦੇ ਦਿੰਦੀਆਂ।
ਰੋਟੀ ਪਾਣੀ ਖਾ ਉੱਥੇ।
ਉਧਰ ਬੀਬੀ ਨੇ ਕੰਬਲ ਦਿੱਤਾ, ਆਹ ਸੂਟ ਮੈਨੂੰ
ਤੈਨੂੰ ਉੱਥੇ ਵੀ ਮਿਲਣਗੇ, ਉੱਥੇ ਕਿਹੜਾ ਨੰਗੇ ਰੱਖਣੇ ਉਹਨਾਂ ਨੇ ਕੱਪੜੇ, ਇੱਕ ਦੋ ਸੂਟ
ਇਹ ਇਹ
ਬੀਬੀ ਨੇ ਦੇ।
ਮਿਲੂਗਾ।
ਇਹ ਕੰਮ ਅਸੀਂ ਨਹੀਂ ਕਰਨ ਦੇਣਾ, ਉਹ ਸਾਡੇ ਲੋਕ ਪਾਗਲ ਨੇ।
ਚੱਲ ਫਿਰ ਨਹੀਂ ਆ ਵੇਖਾ ਕਿੰਨੀ ਸੰਗਤ ਫਿਰਦੀ ਏ। ਕਦੀ ਹੋਲੇ ਮੱਲੇ ਤੋਂ ਮੈਨੂੰ ਦੇਖਣਾ ਨਾ ਇੱਥੇ, ਮੈਂ ਕਦੀ ਵੜ ਨਹੀਂ ਸਕਦੀ।
ਇੱਧਰ ਦੀ
ਕੱਢੋ ਫੋਟੋ, ਕੱਢੋ ਕੱਢੋ ਫੋਟੋ।
ਇੱਧਰ ਸਾਹਮਣੇ ਤੋਂ ਬਣਾ। ਮੇਰੀ ਗੱਲ ਸੁਣ, ਤੈਨੂੰ ਪਹਿਲਾਂ ਵੀ ਕਿਹਾ ਸੀ, ਤੂੰ ਪਹਿਲਾਂ ਵੀ ਇਹੀ ਕਹਿ ਕੇ ਮਾਫੀ ਮੰਗੀ ਸੀ ਵੀ ਮੈਂ ਅੱਗੇ ਤੋਂ ਨਹੀਂ ਮੰਗਦੀ।
ਹਾਂਜੀ, ਕੱਢ ਲਓ। ਨਹੀਂ ਨਹੀਂ, ਮੁੜ ਮੁੜ ਕੇ ਨਹੀਂ ਨਹੀਂ ਮੁੜ ਕੇ ਨਹੀਂ ਮੈਂ, ਮੈਂ ਦੇਖ, ਮੈਂ ਲੋਹੜੀ ਵਾਲੇ ਦਿਨ ਜ਼ਰੂਰ ਆਈ ਹਾਂ, ਮੈਂ ਮੁੜ ਕੇ ਨਹੀਂ ਆਈ ਵੀਰੇ।
ਨਹੀਂ, ਤੂੰ ਉਦੋਂ ਮੈਨੂੰ ਕਿਹਾ ਨਹੀਂ ਸੀ ਮੈਂ ਮੁੜ ਕੇ ਨਹੀਂ ਮੰਗਦੀ?
ਨਾ ਫੇਰ ਕੋਈ ਨਹੀਂ, ਮੈਂ ਕਿਹੜੀ ਮੰਗਣੀ।
ਮੰਗਿਆ ਤੂੰ ਫੇਰ ਵੀ ਆ। ਤੈਨੂੰ ਇੱਕ ਦਿਨ ਯਾਦ ਕਰਾਂ ਮੈਂ, ਉਹ ਉੱਥੇ ਉਹ ਚਾਹ ਵਾਲੀ ਦੁਕਾਨ ਤੇ ਤੂੰ ਚਾਹ ਪੀ ਕੇ ਗਈ ਆ, ਉਦੋਂ ਮੈਂ ਪਹੁੰਚੇ ਕੁਦਰਤੀ ਲੇਟ ਆ। ਤੂੰ ਉਦੋਂ ਮਤਲਬ ਤੇਰਾ ਦਫ਼ਤਰ ਤੋਂ ਜਾਣ ਦਾ ਟਾਈਮ ਹੋ ਗਿਆ ਸੀ ਉਦੋਂ, ਤੇਰੀ ਨੌਕਰੀ ਦੀ ਛੁੱਟੀ ਦੀ ਟਾਈਮ ਹੋ ਗਿਆ ਸੀ।
ਉਦੋਂ ਹੀ ਅੱਜ ਨਹੀਂ ਸਾਤੂ। ਹਾਂ ਹਾਂ ਹਾਂ।
ਇਹ ਤਾਂ ਤੁਸੀਂ ਨੌਕਰੀ ਬਣਾਈ ਆ ਨਾ, ਬਿਜ਼ਨਸ ਬਣਾਇਆ ਹੋਇਆ ਤੁਸੀਂ।
ਨਾ ਕੀ ਬਿਜ਼ਨਸ ਨਾ ਕੀ
ਖਾਣ ਪੀਣ ਦਾ ਟਾਈਮ ਹੋ ਗਿਆ ਨਾ ਸ਼ਾਮ ਨੂੰ।
ਬੀਬੀ ਗੱਲ ਸੁਣ ਲਾ, ਤੈਨੂੰ ਹੁਣ ਸਤਿਕਾਰ ਨਾਲ ਕਹਿੰਦੇ ਆ, ਸਾਨੂੰ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ।
ਅੱਛਾ ਜੀ। ਨਹੀਂ ਨਹੀਂ ਨਹੀਂ।
ਅਸੀਂ ਇਹ ਮਰਿਆਦਾ ਗੁਰੂ ਘਰਾਂ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ, ਠੀਕ ਆ ਨਾ?
ਅੱਛਾ ਜੀ, ਅੱਛਾ।
ਸਾਡੇ ਕਿਸੇ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਆ, ਸਾਡੇ ਗੁਰੂ ਸਾਹਿਬ ਨੇ ਸਾਨੂੰ ਮਿਹਨਤ ਕਰਨ ਦੀ, ਕਿਰਤ ਕਰਨ ਦੀ ਸਿੱਖਿਆ ਦਿੱਤੀ ਆ, ਵੰਡ ਛਕਣ ਦੀ ਸਿੱਖਿਆ ਦਿੱਤੀ ਆ।
ਅੱਛਾ।
ਵੰਡ ਕੇ ਸਾਡੇ ਚੌਵੀ ਘੰਟੇ ਲੰਗਰ ਚੱਲਦੇ ਨੇ। ਦਵਾਈ ਬੂਟੀ ਲੈਣੀ ਆ, ਦਵਾਈ ਦੇ ਲੰਗਰ ਚੱਲਦੇ ਨੇ। ਕੋਈ ਆਪਰੇਸ਼ਨ ਅੱਖਾਂ ਦਾ ਕਰਾਉਣਾ, ਕਾਸੇ ਦਾ ਕਰਾਉਣਾ, ਉਹ ਫ੍ਰੀ ਆਪਰੇਸ਼ਨ ਹੁੰਦੇ ਨੇ।
ਹਾਂ ਹਾਂ, ਅੱਖਾਂ ਦਾ ਆਪਰੇਸ਼ਨ ਵੀ ਕਰਾਉਣਾ ਪਤਾ ਆਪਰੇਸ਼ਨ ਅੱਖਾਂ ਦਾ ਆਪਰੇਸ਼ਨ।
ਪੜ੍ਹਾਈ ਕਿਸੇ ਬੱਚੇ ਦੀ ਕਰਾਉਣੀ ਆ, ਉਹ ਸੰਸਥਾਵਾਂ 'ਚ।
ਨਾ ਮੇਰੇ ਬੱਚੇ ਦੀ ਕਾਹਦੀ ਪੜ੍ਹਾਈ ਕਰਾਉਣੀ ਮੈਂ।
ਪਰ ਇਹ ਗੱਲ ਸੁਣ ਲਾ, ਪਰ ਇਹ ਜਿਹੜਾ ਕੰਮ ਤੁਸੀਂ ਫੇਰ ਵੀ ਪੈਸੇ ਮੰਗਦੇ ਹੋ, ਇਹ ਗਲਤ ਕਰਦੇ ਹੋ ਤੁਸੀਂ।
ਅੱਛਾ। ਨਹੀਂ ਨਹੀਂ, ਚੱਲ ਮੁੜ ਕੇ ਨਾ।
ਜੇ ਤੇਰੇ ਕੋਲ ਨਹੀਂ ਕੋਈ ਸਾਧਨ ਹੈਗਾ, ਤੈਨੂੰ ਸੰਸਥਾ 'ਚ ਭੇਜ ਦਿੰਦੇ ਆ। ਉੱਥੇ ਤੇਰੇ ਵਰਗੀਆਂ ਬੀਬੀਆਂ ਆਪਣੀ ਇੱਜ਼ਤ ਦੀ ਰੋਟੀ ਖਾ ਉੱਥੇ, ਉਰੇ ਰੋਲਣਾ ਉਰੇ ਰੋਲਣ ਨਾਲੋਂ
ਹਾਂਜੀ, ਅੱਛਾ ਠੀਕ ਹੈ।
ਮੰਗੋ ਨਾ, ਮਿਹਨਤ ਕਰ ਲਓ, ਵਧੀਆ ਕਰ ਜਾਵੇ।
ਜਿਹੜਾ ਰੁਲਦੀਆਂ ਸੜਕਾਂ ਤੇ, ਉਹਦੇ ਨਾਲ ਵਧੀਆ ਉੱਥੇ ਇੱਜ਼ਤ ਦੀ ਰੋਟੀ ਖਾ। ਵਧੀਆ ਤੈਨੂੰ ਕੱਪੜਾ ਲੀੜਾ ਮਿਲੂ, ਸਰਦੀਆਂ 'ਚ ਸਰਦੀਆਂ ਵਾਲਾ, ਗਰਮੀਆਂ 'ਚ ਗਰਮੀ ਵਾਲਾ।
ਨਹੀਂ, ਕੱਪੜੇ ਮਿਲੇ ਤਾਂ ਮੁੜ
ਮੌਤ ਸੱਚ ਇੱਕ ਦਿਨ ਆਉਣੀ ਆ, ਕੱਲ੍ਹ ਨੂੰ ਤੈਨੂੰ ਕੁਛ ਹੁੰਦਾ, ਤੇਰੀ ਮਤਲਬ ਦੇਹ ਬੇਅਰਥ ਨਹੀਂ ਜਾਊਗੀ, ਉਰੇ ਰੁਲੂਗੀ ਨਹੀਂ ਤੇਰੀ।
ਆਉਣੀ ਤਾਂ ਹੈਗੀ ਹੈ ਫਿਰ।
ਉਹ ਵੀ ਸੰਸਕਾਰ ਜਿਹੜੇ ਤੂੰ ਧਰਮ ਨੂੰ ਮੰਨਦੀ ਆ, ਉਹਦੇ ਰੀਤੀ ਰਿਵਾਜਾਂ ਨਾਲ ਤੇਰਾ ਸੰਸਕਾਰ ਵੀ ਹੋ ਜਾਊਗਾ।
ਸਰਕਾਰ ਕਰੇਗੀ ਜੇ ਸਰਕਾਰ ਦਾ
ਹਾਂਜੀ।
ਨਹੀਂ, ਸੰਸਥਾ 'ਚ
ਚੱਲੇਗੀ ਲੈਣ ਦੇ।
ਅੱਛਾ ਜੀ, ਅੱਛਾ।
ਕਰਾਵਾਂਗੇ, ਕੋਈ ਨਹੀਂ। ਤੂੰ ਐਂ ਦੱਸ ਵੀ ਤੈਨੂੰ ਸੰਸਥਾ 'ਚ ਲੈ ਚੱਲਦੇ ਆ।
ਹਾਂ,
ਸੰਗਤ ਚ ਕੀ ਲੈ ਕੇ ਜਾਣਾ ਹੈ?
ਮੈਂ ਮੁੜ ਕੇ ਮੰਗ ਸੁਣਾ ਦੇਖ ਕਿੰਨੇ ਜਣੇ ਸੁਣ ਕਿੰਨੇ ਸੁਣ ਨਹੀਂ ਕਿੰਨੇ ਜਣੇ ਆ, ਮੁੜ ਕੇ ਮੈਂ ਦੇਖਾਂਗੀ ਨਾ ਤਾਂ ਮੈਨੂੰ ਜਿੱਥੇ ਤੁਹਾਡਾ ਮਨ ਕਰਦਾ।
ਹੁਣ ਦੱਸੋ ਵੀ ਇੱਥੇ ਜਿਹੜੇ ਲੋਕ ਇਹਨੇ ਤਰਫਦਾਰੀ ਕਰਦੇ ਨੇ ਉਹ ਵੀ ਸਮਝ ਲੈਣ ਵੀ ਦੱਸੋ ਹੁਣ ਕੀ। ਬੀਬੀ ਮੈਨੂੰ ਇੱਕ ਗੱਲ ਦੱਸ ਵੀ ਕਿਉਂ ਨਹੀਂ ਜਾਣਾ ਚਾਹੁੰਦੀ ਤੂੰ? ਮੈਨੂੰ ਕੋਈ ਕਾਰਨ ਤਾਂ ਦੱਸ ਦੇ।
ਨਹੀਂ ਮੈਂ ਮੈਂ ਨਹੀਂ ਜਾਂਦੀ।
ਚੱਲ ਨਹੀਂ ਜਾਣਾ ਚਾਹੁੰਦੀ ਤੇਰੀ ਮਰਜ਼ੀ ਆ, ਅਸੀਂ ਧੱਕਾ ਨਹੀਂ ਕਰਦੇ, ਠੀਕ ਆ।
ਹਾਂ,
ਤੂੰ ਐਂ ਦੱਸ ਵੀ ਕਿਉਂ ਨਹੀਂ ਜਾਣਾ ਚਾਹੁੰਦੀ? ਤੂੰ ਐ ਰੁਲ ਕੇ ਰਾਜੀ ਆ?
ਮੇਰਾ ਮਨ ਨਹੀਂ ਰੁਲਦੀ ਸਾਣੀ, ਮੈਂ ਚੱਲ ਕੋਈ ਨਹੀਂ ਘਰ ਬੈਠੇ।
ਨਹੀਂ ਤੂੰ ਕਹਿੰਦੀ ਆ ਮੇਰੇ ਅੱਗੇ ਪਿੱਛੇ ਕੋਈ ਨਹੀਂ, ਕੱਲ੍ਹ ਨੂੰ ਤੈਨੂੰ ਕੁਛ ਹੋ ਗਿਆ ਤੇਰਾ ਸੰਸਕਾਰ ਕੌਣ ਕਰੂਗਾ?
ਹੋਰ ਨਹੀਂ ਫਿਰ ਕੁਛ ਹੋ ਗਿਆ, ਹੁਣ ਪਿੰਡ ਦਾ ਹੈਗਾ, ਪਿੰਡ ਦਾ ਹੈਗਾ।
ਕੋਈ ਬਿਮਾਰੀ ਹੋ ਗਈ ਤੈਨੂੰ ਦਵਾਈ ਕੌਣ ਦਵਾਊਗਾ?
ਬਿਮਾਰੀ ਤਾਂ ਹੈਗੀ ਏ, ਬਿਮਾਰੀ ਸ਼ੂਗਰ ਦੀ ਬਿਮਾਰੀ ਚਮੜੀ ਦੀ ਹੈ, ਟੀਪੀ ਦੀ ਬਿਮਾਰੀ ਚਮੜੀ ਦੀ ਏ, ਹੋਰ ਤੈਨੂੰ ਕੀ ਦੱਸਾਂ।
ਫਿਰ ਉਹ ਤਾਂ ਤੂੰ ਦਵਾਈ ਉਹ ਕਰਾ ਲੈ ਨਾ, ਉਹ ਤਾਂ ਦਵਾਈ ਤੇਰਾ ਇਲਾਜ ਫ੍ਰੀ ਹੋ ਜਾਣਾ,
ਆ ਵੇਖ, ਆ ਸੁਣ, ਆ ਦੇ ਅੱਡੇ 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 ਗੱਠਾਂ ਮੇਰੇ ਪੇਟ 'ਚ,
ਉਹ ਹਸਪਤਾਲ ਦਵਾਈ ਮਿਲਦੀ, ਜਿਹੋ ਜਿਹੀ ਮਰਜ਼ੀ ਲੈ ਪਿਆ, ਮੰਗਦੀ ਮੰਗਦੀ
ਉਹ ਤਾਂ ਫ੍ਰੀ ਇਲਾਜ ਹੋ ਜਾਣਾ।
ਪੇਟ 'ਚ ਗੱਠਾਂ। ਹੋਰ
ਫਰੀ ਇਲਾਜ ਹੈ।
ਤੂੰ ਬੀਬੀ ਗੱਲ ਸੁਣ ਹੁਣ, ਚੱਲ ਛੱਡ, ਇੰਨਾ ਸਾਡੇ ਕੋਲ ਵੀ ਨਹੀਂ ਟਾਈਮ ਹੈਗਾ, ਅਸੀਂ ਵੀ ਅੱਗੇ ਜਾਣਾਗਾ। ਤੇਰੇ ਵਰਗੀ ਬੀਬੀ ਇੱਕ ਹੋਰ ਇੰਤਜ਼ਾਰ ਕਰਦੀ ਆ ਸਾਡਾ ਮੋਰਿੰਡੇ, ਠੀਕ ਆ। ਤੂੰ ਐਂ ਦੱਸ ਵੀ ਹੁਣ ਤੇਰੇ ਤੇ ਪੁਲਿਸ ਕਾਰਵਾਈ ਕਰਾਈਏ, ਸੰਸਥਾ 'ਚ ਜਾਣਾ, ਜਾਂ ਤੂੰ ਉਰੇ ਤੋਬਾ ਕਰਦੀ ਆ ਵੀ ਅੱਗੇ ਤੋਂ ਭੀਖ ਨਹੀਂ
ਉਹ ਕਿਆ ਲੱਗਦੀ ਤੇਰੀ ਉਹ ਲੰਗੜੀ ਜੀ, ਕਿਆ ਲੱਗਦੀ ਸੀ?
ਬਸ ਚੱਲ ਤੋਬਾ ਕਰਨੀ ਪਰ ਨਹੀਂ ਆਉਂਦੀ ਅੱਗੇ ਤੇ ਨਹੀਂ, ਫਿਰ ਫਿਰ ਜਿੱਥੇ ਮਰਜ਼ੀ ਗਲੇ
ਮੰਗਦੀ? ਜੇ ਦੇਖ ਲਈ ਫੇਰ ਫਿਰ ਵੀਡੀਓ 'ਚ ਦੇਖ ਕੇ ਕਹਦੇ ਕਿ ਜੇ ਅੱਜ ਤੋਂ ਬਾਅਦ ਮੈਨੂੰ ਭੀਖ ਮੰਗਦੇ ਫੜ ਲਿਆ, ਮੇਰੇ ਤੇ ਜੋ ਮਰਜ਼ੀ ਪੁਲਿਸ ਕਾਰਵਾਈ ਕਰਾ ਦਿਓ, ਮੈਂ ਰਾਜੀ ਆ।
ਨਾ। ਹਾਂ ਕਰਦੀ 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 ਕਾਰਬਾਰ,
ਮੈਂ ਜੋ ਬੋਲਿਆ ਉਹ ਬੋਲ ਦੇ।
ਜੋ ਮਰਜ਼ੀ ਪੁਲਿਸ ਵਾਲੀ ਕਾਰਬਾਰ ਕਰਦੇ।
ਕਹਿ ਜੇ ਅੱਜ ਤੋਂ ਬਾਅਦ ਮੈਨੂੰ ਭੀਖ ਮੰਗਦੇ ਦੇਖ ਲਿਆ,
ਅੱਜ ਦੇ ਬਾਅਦ ਭੁੱਖ ਮੰਗਦੇ ਆ, ਜੇ ਮੈਨੂੰ ਗੁ- ਗੁ- ਗੁਰੂਆਂ ਦੇ ਘਰ 'ਚ ਵੇਖ ਲਿਆ ਮੈਨੂੰ, ਜੋ ਮਰਜ਼ੀ ਕੋਈ ਜੋ ਮਰਜ਼ੀ ਕਾਰਵਾਈ ਕਰਦੇ।
ਕਹਿ ਜੋ ਮਰਜ਼ੀ ਕਾਰਵਾਈ ਕਰਾ ਦਿਓ, ਠੀਕ ਆ।
ਹੂੰ।
ਚੱਲ ਜਾ ਹੁਣ ਇੱਥੋਂ।
ਜੇ ਮੈਨੂੰ ਚਾਹ ਪਾਣੀ ਪੀਣਾ, ਮੈਨੂੰ ਪੰਜਾਹ ਰੁਪਏ ਜਿਹੜਾ ਮੇਰਾ ਪਿਆ ਉਹ ਦੇ ਮੇਰੇ ਇਹ ਇੰਨਾ ਕਰ ਇਹ ਬਾਪਤ ਫੇਰ ਉਹਦੀ ਗੱਲ ਕਰਨੀ,
ਬੀਬੀ ਗੱਲ ਸੁਣ, ਤੂੰ ਬਾਚ ਗਈ, ਤੇਰੇ ਤੇ ਪਰਚਾ ਪਾਉਣ ਤੋਂ ਉਹ ਇੱਕ ਰੁਪਿਆ ਨਹੀਂ ਮਿਲਣਾ, ਤੇਰੇ ਗੁਰੂ ਦੀ ਗੋਲਕ 'ਚ ਜਾਣੇ ਨੇ, ਸੰਗਤ ਨੂੰ ਤੰਗ ਕਰਕੇ ਲਏ ਨੇ। ਤਾਂ ਪਹਿਲਾਂ ਤੁਹਾਨੂੰ ਛੱਡਤਾ ਨਾ, ਤਾਂ ਹੀ ਤੁਸੀਂ ਉਹ ਹੋਏ ਫਿਰਦੇ ਹੋ ਚੌੜੇ।
ਇਹ ਉਹਦੀ ਗੱਲ ਕਰਨੀ। ਮੈਂ ਤਾਂ ਆਈ ਵੀ ਸੀ ਬਾ
ਤੂੰ ਗੱਲ ਕਰ ਫਿਰ, ਅਸੀਂ ਅਸੀਂ ਪਰਚਾ ਪਵਾ ਦਿੰਦੇ ਇਹ ਤੇਰੀ ਗੋਲਕ 'ਚ ਆ ਦੇਖੋ ਬਾਬਾ ਜੀ ਲੈ ਕੇ ਚੱਲੇ ਨੇ, ਨਾਲ ਤੂੰ ਹੱਥ ਲਵਾ ਦੀ
ਅਸੀਂ ਉਹਨਾਂ ਦੇ ਵੀ ਖੋ ਕੇ ਦੇ ਦਿੱਤੇ ਲੰਗਰ 'ਚ ਵਾਧੇ, ਉਹਨਾਂ ਦੇ ਵੀ ਖੋ ਗਿਆ। ਹਾਂ,
ਚੱਲ ਬਾਬਾ ਜੀ ਲੈ ਜਾਵੇ, ਬਾਬਾ ਕੁਛ ਰਵੇ ਬਸ ਚੱਲ।
ਜਾਏ, ਤੂੰ ਨਾਲ ਹੱਥ ਲਵਾ ਦੇ।
ਬਾਬਾ ਤੈਨੂੰ ਸਵੇਰੇ ਮਨਾ ਕਰ ਗਿਆ ਸੀ, ਤੂੰ ਨਹੀਂ ਟਿਕੀ ਹੈਗੀ, ਕਹਿੰਦੀ ਮੈਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ।
ਨਹੀਂ ਮੈਂ ਤਾਂ ਨਾ ਮੈਂ ਖੜੀ ਨਹੀਂ ਸੀ ਪਈ ਇੱਕ ਪਾਸੇ ਤੇਰੇ ਸਾਹਮਣੇ।
ਬਸ ਸਾਡੇ ਨਾਲ ਨਹੀਂ ਗੱਲ ਕਰ, ਉੱਧਰ ਗੱਲ ਕਰ।
ਲਵਾਓ ਉਧਰ ਪਾਓ ਜੀ ਪੈਸੇ ਪਾਓ ਤੁਸੀਂ ਗੋਲਕ 'ਚ।
ਹੋਰ ਕਿਆ,
ਮੇਰੀ ਗੱਲ ਸੁਣ ਲੈ ਬੀਬੀ,
ਲਿਆ ਪੈਸੇ
ਪੈਸੇ ਨਹੀਂ ਮਿਲਣੇ।
ਪੈਸੇ ਲੈਣੇ ਆ, ਪਰ ਪੈਸੇ ਤੈਨੂੰ ਕਾਰਵਾਈ ਨਾਲ ਮਿਲਣਗੇ।
ਚੱਲ ਲੈ ਲੈ ਹੱਥ ਲਾ ਲੈ, ਹੱਥ ਹੀ ਲਾ ਦੇਣੀ ਆ, ਲਿਆ
ਹੱਥ ਕਿਹਨੂੰ ਲਾਣਾ ਹੈ?
ਹਾਂ ਉਹ ਕਹਿੰਦੇ ਹੱਥ ਲਵਾ ਲਓ,
ਪੈਸੇ ਨੂੰ ਹੱਥ ਲਾ
ਆ ਪੈਸੇ ਨੂੰ ਹੱਥ ਲਵਾ ਲੈ,
ਹੱਥ
ਲੈ ਲਵਾ ਦੇ, ਜਾ
ਲਾ ਬਸ ਛੱਡ
ਲਵਾ ਲਓ, ਹੱਥ ਲਵਾ ਲਓ, ਬਸ ਠੀਕ ਆ,
ਤੇਰਾ ਭਲਾ ਬਾਬਾ, ਜਾ
ਦੇ ਫਿਰ, ਚੱਲ
ਲਾ ਤੇ
ਬਾਬਾ,
ਜਾ ਜਾ ਫਿਰ ਹੁਣ।
ਗੋਲਕ 'ਚ ਪਾ ਦਿਓ।
ਜਾ ਭਰਾਵਾ ਤੇਰੇ ਬੱਚੇ।
ਚੱਲ ਅੱਗੇ ਤੋਂ ਧਿਆਨ ਰੱਖੀ ਹੁਣ ਬੀਬੀ।
ਹਾਂ ਵਾਹ ਵੀ ਵਾਹ।
ਸੋ ਸੰਗਤ ਜੀ ਬੇਨਤੀ ਆ ਕਿ ਅਜਿਹੇ ਲੋਕਾਂ ਨੂੰ ਨਾ ਭੀਖ ਦਿਓ। ਅਸੀਂ ਬਾਰ-ਬਾਰ ਕਹਿੰਦੇ, ਸਾਨੂੰ ਵੀ ਹੁਣ ਉਹੀ ਗੱਲ ਰਿਪੀਟ ਕਰਦੇ ਔਖਾ ਲੱਗਦਾ ਵੀ ਜੇ ਚਲੋ ਤੁਹਾਨੂੰ ਪਰਮਾਤਮਾ ਨੇ ਇਸ ਕਾਬਲ ਕੀਤਾ ਵੀ ਤੁਸੀਂ ਮਦਦ ਕਰ ਸਕਦੇ ਹੋ, ਆਪਣੇ ਆਂਢੀ ਗੁਆਂਢੀਆਂ ਦੀ, ਆਪਣੇ ਰਿਸ਼ਤੇਦਾਰ ਦੀ ਮਦਦ ਕਰ ਲਓ, ਕਿਸੇ ਬੱਚੀ ਦੀ ਫੀਸ ਭਰ ਦਿਓ।
ਹੋਰ ਕਿਆ,
ਜੇ ਨਹੀਂ ਤੁਹਾਨੂੰ ਅਸੀਂ ਕਈ ਇਹੋ ਜਿਹੇ ਬਜ਼ੁਰਗਾਂ ਦੇ ਬੱਚਿਆਂ ਦੇ ਨੰਬਰ ਦੇ ਦਾਂਗੇ ਜਿਨ੍ਹਾਂ ਦੀ ਫੀਸ ਭਰਨ ਤੋਂ ਪਈ ਹੈ। ਇੱਕ ਬੱਚੀ ਦਾ ਆਇਆ ਜੀ, ਉਹਦਾ ਪੈਂਹਠ ਸੌ ਰੁਪਏ ਪਿੱਛੇ ਉਹਨੂੰ ਪੇਪਰ 'ਚ ਨਹੀਂ ਬੈਠਣ ਦੇ ਰਹੇ ਸੀ, ਉਹਦਾ ਚਲੋ ਸੰਗਤ ਦੇ ਸਹਿਯੋਗ ਨਾਲ ਪੰਜ ਹਜ਼ਾਰ ਰੁਪਏ ਜਮ੍ਹਾਂ ਕਰਾ ਕੇ ਉਹਦਾ ਪੇਪਰ ਦਵਾਇਆ ਹੈਗਾ।
ਹਾਂ ਜੀ, ਠੀਕ ਹੈ ਜੀ।
ਅਜਿਹੇ ਲੋਕਾਂ ਦੀ ਮਦਦ ਕਰੋ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ।
ਹਾਂ ਜੀ, ਹੋਰ ਕਿਆ, ਨਾ ਜੀ ਨਾ।
ਹੁਣ ਇਹਦਾ ਬੀਬੀ ਦਾ ਤੁਹਾਨੂੰ ਕੀ ਪਤਾ ਹੈਗਾ ਜਿਹੜੀ ਜਾਂ ਇਹ ਆ ਜਾਂ ਕੋਈ ਵੀ ਹੋਰ ਆ ਜਿਹੜੀ ਮੰਗਤੀ ਆ ਵੀ ਉਹ ਕਿੱਦਾਂ ਦਾ, ਕੀ ਕੁਛ ਆ ਉਹਦੇ ਕੋਲ, ਕੀ ਨਹੀਂ ਹੈਗਾ।
ਹਾਂ,
ਹੁਣ ਕਿੰਨੇ ਅਜਿਹੇ ਲੋਕ ਫੜਦੇ ਆ।
ਇਹਦਾ ਹੈ ਹੀ ਨਹੀਂ, ਤਾਂ ਬਾਹਰ ਨਹੀਂ ਹੈਗਾ ਕਿਸੇ ਦੇ।
ਹੁਣ ਮੁੰਬਈ 'ਚ ਫੜਿਆ ਜੀ, ਉਹਨੇ ਅਠਾਰਾਂ ਹਜ਼ਾਰ ਭਿਖਾਰੀ ਰੱਖੇ ਹੋਏ ਸੀ, ਤੀਹ ਪਰਸੈਂਟ ਲੈਂਦਾ ਸੀ ਉਹ, ਚਾਰ ਸੌ ਸੱਠ ਕਰੋੜ ਰੁਪਈਆ ਉਹਦਾ ਰਿਕਵਰ ਹੋਇਆ।
ਅੱਛਾ ਜੀ, ਦੱਸ
ਵੱਡੀ ਖਬਰ ਆ news ਚੈਨਲਾਂ ਦੀ, ਇਹ ਮੇਰੇ ਕਹਿਣ ਦੀ ਗੱਲ ਨਹੀਂ।
ਬਹੁਤ, ਹਾਂ ਠੀਕ ਹੈ।
ਚਾਰ ਸੌ ਸੱਠ ਕਰੋੜ ਫੜਿਆ ਦੇਖੋ।
ਅੱਛਾ ਜੀ,
ਵੀ ਉਹ ਆ ਵੀ ਜਿਹੜੇ ਆਪਣੇ ਲੋੜਵੰਦ ਨੇ ਉਹ ਰਹਿ ਜਾਂਦੇ ਨੇ, ਉਹਦੇ ਨਾਲੋਂ ਵਧੀਆ ਵੀ ਆਪਣੇ ਪਿੰਡ 'ਚ ਆਪਾਂ ਮਦਦ ਕਰ ਲਈਏ। ਬਾਕੀ ਆਪਣੇ ਗੁਰੂ ਘਰਾਂ 'ਚ ਐਡੇ ਪ੍ਰਬੰਧ ਨੇ। ਹੁਣ ਮੇਰੇ ਵਰਗਾ ਦਸ ਰੁਪਏ ਦਾ ਮੱਥਾ ਟੇਕ ਕੇ ਸੌ ਦਾ ਲੰਗਰ ਛਕ ਕੇ ਫਿਰ ਗੱਲ ਕਰਨ ਲੱਗ ਜਾਂਦਾ ਜੀ ਗੋਲਕਾਂ ਦਾ ਹਿਸਾਬ ਦਿਓ ਜੀ, ਗੋਲਕਾਂ ਦਾ ਪੈਸਾ ਕਿੱਥੇ ਜਾਂਦਾ। ਜੇ ਤੁਸੀਂ ਸਮਝਣਾ ਉਹਦਾ ਹਿੱਸਾ ਬਣੋ ਪ੍ਰਬੰਧ ਦਾ, ਆਓ ਗੁਰੂ ਘਰਾਂ 'ਚ ਦੇਖੋ ਗੋਲਕ ਕਿਵੇਂ ਖੁੱਲ੍ਹਦੀ ਆ, ਕਿਵੇਂ ਗਿਣ ਹੁੰਦੀ ਆ, ਕੀ ਸਿਸਟਮ ਆ, ਕੀ ਕੋਈ ਹੈਗਾ ਰਸਤਾ ਇੱਦਾਂ ਦਾ ਵੀ ਉਹ 'ਚੋਂ ਕੋਈ ਚੋਰੀ ਕਰ ਸਕਦਾ, ਉਹ ਤਾਂ ਹੀ ਪਤਾ ਲੱਗੂ ਨਾ ਜੇ ਆਪਾਂ ਉਹਦਾ ਹਿੱਸਾ ਬਣਾਂਗੇ। ਅਸੀਂ ਇਹ ਸਭ ਕੁਝ ਦੇਖਿਆ ਵੀ ਕਿਵੇਂ ਗਿਣ ਹੁੰਦੀ ਆ, ਕੀ ਪ੍ਰਬੰਧ ਆ। ਸੋ ਇਸ ਲਈ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਆ, ਇਹ ਸਿਰਫ ਇਹ ਨਹੀਂ ਹੈਗਾ ਵੀ ਇਹਦੇ ਕਰਕੇ ਵੀ ਕੋਈ ਸਵਾਲ ਚੱਕਦਾ ਆਪਾਂ ਤਾਂ ਕਹਿ ਰਹੇ ਹਾਂ। ਅਸੀਂ ਵੈਸੇ ਵੀ ਕਹਿੰਦੇ ਹਾਂ ਨੌਜਵਾਨਾਂ ਨੇ ਹੀ ਅੱਗੇ punjab ਦੀ ਵਾਗਡੋਰ ਸੰਭਾਲਣੀ ਆ, ਤੁਸੀਂ ਆ ਕੇ ਆਪਣੇ ਗੁਰੂ ਘਰਾਂ ਦੇ ਪ੍ਰਬੰਧ ਵੀ ਸੰਭਾਲੋ, ਆ ਕੇ ਹਿੱਸਾ ਬਣੋ, ਦੇਖੋ ਕਿਵੇਂ ਪ੍ਰਬੰਧ ਚੱਲਦੇ ਨੇ ਆਪਣੇ। ਸੋ ਉਹਨਾਂ ਲੋਕਾਂ ਨੂੰ ਵੀ ਇੱਕ ਬੇਨਤੀ ਆ ਕਿ ਇਸ ਤਰ੍ਹਾਂ ਨਾ ਕਰੋ, ਜਿਹੜੀ ਮਦਦ ਕਰਨੀ ਆ ਆਪਣੇ ਕਰੀਬੀਆਂ ਦੀ, ਆਪਣੇ ਗੁਆਂਢੀਆਂ ਦੀ, ਆਪਣੇ ਰਿਸ਼ਤੇਦਾਰਾਂ ਦੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।